Pendu Australia ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ 'ਚ ਹਾਂ। ਬੀਤੇ ਦਿਨੀ ਇੱਕ ਅਸੀਂ ਸ਼ੋਅ ਕੀਤਾ ਸੀ ਸਾਡੇ ਇੱਥੋਂ ਲੋਕਲ ਸਾਡੇ ਬੜੇ ਹੀ ਪਿਆਰੇ ਮਿੱਤਰ ਤੇ ਐਡਵੋਕੇਟ ਅਮਨਜੋਤ ਸਿੰਘ ਸਿੱਧੂ ਹੋਰਾਂ ਨਾਲ, ਤੇ ਖਾਸ ਕਰਕੇ ਗੱਲ ਕੀਤੀ ਸੀ ਡਰੱਗ ਦੇ ਉੱਤੇ, ਨਸ਼ਿਆਂ ਦੇ ਉੱਤੇ, ਜਿਹੜੇ ਲੋਕਾਂ ਨੂੰ ਦੱਸਿਆ ਸੀ ਵੀ ਨਸ਼ਿਆਂ ਦੇ ਵਿੱਚ ਜੇ ਤੁਸੀਂ ਫਸ ਜਾਂਦੇ ਹੋ ਇਸ ਚੱਕਰ 'ਚ ਤਾਂ ਆਸਟ੍ਰੇਲੀਆ ਦੇ ਕੀ ਕਾਨੂੰਨ ਕੀ ਕਹਿੰਦੇ ਆ। ਬਹੁਤ ਜਿਹੜਾ ਭਰਵਾਂ ਹੁੰਗਾਰਾ ਤੁਸੀਂ ਸਾਰਿਆਂ ਨੇ ਦਿੱਤਾ, ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਸਵਾਲ ਜਵਾਬ ਕੀਤੇ ਤੇ ਉਦੋਂ ਅੱਗੇ ਦੀ ਗੱਲ ਕਰਨ ਦੀ ਗੱਲ ਕੀਤੀ, ਪਰ ਬਹੁਤਿਆਂ ਨੂੰ ਸ਼ੰਕਾ ਵੀ ਸੀ ਤੇ ਸ਼ੰਕਾ ਦੇ ਵਿੱਚ ਕਈ ਗੱਲਾਂ ਸੀ, ਕਾਮਨ ਜਿਹੀਆਂ ਗੱਲਾਂ ਹੁੰਦੀਆਂ, ਕਈ ਵਾਰੀ ਸਾਨੂੰ ਕਾਨੂੰਨੀ ਦਾਅ ਪੇਚ ਨਹੀਂ ਪਤਾ ਹੁੰਦਾ, ਪਰ ਸਾਨੂੰ ਕਾਮਨ ਜਿਹੀ ਇੱਕ ਗੱਲ ਦਾ ਪਤਾ ਹੁੰਦਾ ਵੀ ਯਾਰ ਕੁਝ ਹੁੰਦਾ ਤਾਂ ਹੈ ਨਹੀਂ, ਇਹ ਕਰਦੇ ਤਾਂ ਕੁਝ ਹੈ ਨਹੀਂ। ਜੇਕਰ ਕਹਿੰਦੇ ਵੱਡੇ ਤੋਂ ਵੱਡਾ ਘਟਨਾ ਆ ਜੇ ਤੇ ਐਵੇਂ ਮੈਂਟਲ ਕੇਸ ਕਹਿ ਕੇ ਤੇ ਉਹਨੂੰ ਰਫਾ ਦਫਾ ਕਰ ਦਿੰਦੇ ਆ, ਜਿਹੜੇ ਕਿ ਸਾਡੇ ਨਾਲ ਬੀਤੇ ਪਿਛਲੇ ਦਿਨੀ ਬਹੁਤ ਇਹੋ ਜਿਹੀਆਂ ਘਟਨਾਕ੍ਰਮਾਂ ਦੇਖਣ ਨੂੰ ਮਿਲੇ ਆ, ਜਿੱਥੇ ਕਿ ਜਿਹੜਾ ਦੋਸ਼ੀ ਸੀਗਾ ਉਹ ਇਸ ਮੋਰੀ ਵਿੱਚੋਂ ਲੰਘਦਾ ਹੋ ਗਿਆ ਵੀ ਉਹ ਉਹਦੇ ਤੇ ਉਹਦਾ ਦਿਮਾਗੀ ਪਰੇਸ਼ਾਨ ਸੀ। ਸੋ ਇਸ ਕਰਕੇ ਸਵਾਲਾਂ ਚੋਂ ਸਵਾਲ ਨਿਕਲੇ ਤੇ ਅਸੀਂ ਫੇਰ ਬੇਨਤੀ ਕੀਤੀ ਆ ਸਿੱਧੂ ਸਾਹਿਬ ਹੋਰਾਂ ਨੂੰ ਵੀ ਤੁਸੀਂ ਫੇਰ ਆਓ ਕੈਮਰੇ ਤੇ ਤੇ ਸਾਡੇ ਨਾਲ ਇਹਨਾਂ ਸਵਾਲਾਂ ਦੇ ਜਿਹੜੀ ਸਰਲ ਭਾਸ਼ਾ 'ਚ ਜਿੰਨੇ ਕੁ ਹੋ ਸਕਦੇ ਆ ਗੱਲ ਕਰਿਓ। ਪਰ ਕੁਝ ਕੁ ਗੱਲਾਂ ਟੈਕਨੀਕਲ ਹੁੰਦੀਆਂ, ਉਹਨਾਂ ਨੂੰ ਅਸੀਂ ਜਿੰਨਾ ਮਰਜ਼ੀ ਚਾਹੀਏ ਸਰਲ ਕਰੀਏ ਨਹੀਂ ਹੁੰਦੀਆਂ। ਸੋ ਇੰਨੇ ਕੁ ਜਿਹੜੀ ਟੈਕਨੀਕਲ ਨੌਲੇਜ ਤਕਰੀਬਨ ਹਰ ਇੱਕ ਰੱਖਦਾ ਹੀ ਆ ਤੇ ਤੁਸੀਂ ਵੀ ਰੱਖਦੇ ਹੋਵੋਗੇ। ਜੇ ਫੇਰ ਵੀ ਜੇ ਕੋਈ ਦਿੱਕਤ ਆਊ ਤਾਂ ਕੋਈ ਨਹੀਂ ਜੀ, ਆਪਾਂ ਦੋ ਅਸੀਂ ਦਾ ਤੀਜਾ ਸ਼ੋਅ ਕਰ ਲਾਂਗੇ। ਸੋ ਆਓ ਪਹਿਲਾਂ ਜੀ ਆਇਆਂ ਕਹਿਣੇ ਆ ਅਮਨਜੋਤ ਸਿੰਘ ਸਿੱਧੂ ਹੋਰਾਂ ਨੂੰ ਤੇ ਫੇਰ ਆਪਾਂ ਅੱਗੇ ਵਧਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਜੀ?
ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ 'ਚ?
ਵਧੀਆ ਜੀ, ਵਧੀਆ, ਬਿਲਕੁਲ ਠੀਕ।
ਲੋਕਾਂ ਨੇ ਤੰਗ ਤਾਂ ਨਹੀਂ ਕੀਤਾ ਪਿਛਲੇ ਸ਼ੋਅ ਤੋਂ ਬਾਅਦ?
ਨਹੀਂ ਨਹੀਂ, ਕਿਸੇ ਨੇ ਨਹੀਂ ਕੁਛ ਕੀਤਾ।
ਅੱਛਾ, ਮੈਂ ਕਿਹਾ ਨਹੀਂ, ਸਾਡੇ ਨਾਲ ਲੋਕ ਫਿਰ ਗਾਂਹ ਦੀ ਗਾਂਹ ਪੁੱਛਾ ਪੁੱਛੀ ਵਾਲੇ ਬਾਹਲੇ ਹੋ ਜਾਂਦੇ ਆ ਤੇ ਫਿਰ ਅਗਲਾ ਆਂਹਦਾ ਯਾਰ ਮੈਂ ਪੰਗਾ ਹੀ ਲੈ ਲਿਆ।
ਹਾਂ, ਨਹੀਂ ਨਹੀਂ, ਬਸ ਇਹੀ ਸੀਗਾ, ਸਾਰਿਆਂ ਨੂੰ ਮਾੜਾ ਜਿਹਾ ਇਹੀ ਹੁੰਦਾ ਸੀ ਯਾਰ ਵੀ ਤੂੰ ਡਰਾਈ ਜਾਂਦਾ, 10 ਸਾਲ ਦੀ, 2 ਸਾਲ ਦੀ, ਇੰਨੇ ਦੀ ਸਜ਼ਾ ਹੋ ਜਾਊਗੀ, ਵੀ ਹੁੰਦੀ ਤਾਂ ਹੈ ਨਹੀਂ।
ਜੀ
ਉਹਦੇ ਸੀਗਾ, ਮੈਂ ਕਿਹਾ ਵੀ ਉਹ ਨੈਕਸਟ ਜਿਹੜਾ ਹੁੰਦਾ ਵੀ ਸੈਂਟੈਂਸਿੰਗ ਐਕਟ ਵੀ ਕਿਵੇਂ ਪ੍ਰੋਸੈਸ ਕਿਵੇਂ ਵਰਕ ਕਰਦਾ।
ਜੀ ਜੀ ਜੀ। ਸੋ ਬਿਲਕੁਲ ਜੀ, ਦੇਖੋ ਸ਼ੰਕੇ ਮੈਨੂੰ ਵੀ ਆਏ, ਮੈਨੂੰ ਵੀ ਸਵਾਲ ਇਹ ਆਏ ਵੀ ਤੁਸੀਂ ਕਹਿ ਦਿੰਦੇ ਹੋ ਸਜ਼ਾ ਹੋਊਗੀ, ਇੱਦਾਂ ਹੋਊ, ਸਾਨੂੰ ਡਰਾਤਾ ਤੇ ਪਰ ਇਹ ਜੀ ਕਿਤੇ ਸੁਣੀ ਤਾਂ ਹੈ ਨਹੀਂ ਹੁੰਦੀ। ਸੋ ਕਿਵੇਂ ਅੱਜ ਆਪਾਂ ਇਹਨਾਂ ਨੂੰ ਹੋਰ ਸਰਲ ਕਰਕੇ ਲੋਕਾਂ ਨੂੰ ਦੱਸੀਏ?
ਨਹੀਂ, ਕੋਰਟ ਦਾ ਜਿਵੇਂ ਪ੍ਰੋਸੈਸ ਹੁੰਦਾ ਨਾ ਜੀ, ਜਿਵੇਂ ਦੋ ਪਾਰਟਸ ਹੋ ਜਾਂਦੇ ਬਿਲਕੁਲ ਲਾਸਟ ਸਟੇਜ 'ਤੇ ਨਾ।
ਜੀ।
ਪਹਿਲਾ ਪਾਰਟ ਤੁਹਾਡਾ ਹੁੰਦਾ ਵੀ ਜਦੋਂ ਤੁਹਾਡੀ ਐਲੀਮੈਂਟਸ ਵਗੈਰਾ ਪ੍ਰੂਵ ਕਰਦੇ ਹੋ, ਅਫੈਂਸ ਕੀਤਾ ਨਹੀਂ ਕੀਤਾ, ਗਵਾਹੀਆਂ ਵਗੈਰਾ ਸਾਰਾ ਕੁਝ ਐਵੀਡੈਂਸ ਇਕੱਠਾ ਕਰਕੇ ਫਿਰ ਹੁੰਦੀ ਹੈ ਮਤਲਬ ਤੁਹਾਨੂੰ ਕਨਵਿਕਸ਼ਨ, ਜਾਂ ਨਾ ਵੀ ਕਨਵਿਕਸ਼ਨ ਹੋ ਗਈ ਜਾਂ ਬਰੀ ਹੋ ਗਏ, ਜੋ ਵੀ ਹੋ ਗਿਆ।
ਹੂੰ ਹੂੰ ਹੂੰ
ਕਨਵਿਕਸ਼ਨ ਤੋਂ ਬਾਅਦ ਹੁੰਦੀ ਹੈ ਤੁਹਾਡੀ ਸੈਂਟੈਂਸਿੰਗ ਵੀ ਸਜ਼ਾ।
ਹੂੰ ਹੂੰ ਹੂੰ
ਕਨਵਿਕਸ਼ਨ ਅਲੱਗ ਪ੍ਰੋਸੈਸ ਹੈ। ਕਨਵਿਕਸ਼ਨ ਤੁਹਾਨੂੰ ਹੋ ਸਕਦੀ ਹੈ ਵੀ ਤੁਹਾਨੂੰ ਹੁਣ ਹਰ ਇੱਕ ਬੰਦਾ ਡਿਫਰੈਂਟ ਹੈ, ਜਿਵੇਂ ਕਈ ਬੰਦਾ ਸੇਮ ਅਫੈਂਸ ਕਰਦਾ, ਕਨਵਿਕਸ਼ਨ ਦੋਨੀ ਨੂੰ ਹੋਈ ਹੋਈ ਹੈ, ਪਰ ਕਿਸੇ ਨੂੰ ਸੈਂਟੈਂਸਿੰਗ ਐਕਟ 'ਚ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ।
ਹੂੰ ਹੂੰ ਹੂੰ
ਉਹ ਜਿਹੜੇ ਡਿਫਰੈਂਸ ਜਿਹੜਾ ਹੈਗਾ, ਉਹ ਸੈਂਟੈਂਸਿੰਗ ਐਕਟ ਜਿਹੜਾ ਹੈਗਾ 2017 ਦਾ ਸਾਊਥ ਆਸਟ੍ਰੇਲੀਆ ਦਾ, ਉਹਦੇ ਅੰਡਰ ਪ੍ਰੋਵੀਜ਼ਨਸ ਨੇ ਵੀ ਕੋਰਟ ਕੀ ਦੇਖਦਾ, ਕੀ ਨਹੀਂ ਦੇਖਦਾ, ਉਹਦੇ ਕਿਹੜੇ ਕਿਹੜੇ ਫੈਕਟਰਸ ਉਹ ਮਤਲਬ ਆਪਣੇ ਕੰਸੀਡਰੇਸ਼ਨ 'ਚ ਲੈ ਕੇ ਆਉਂਦਾ।
ਹੂੰ ਹੂੰ ਹੂੰ
ਤੇ ਦੂਜੀ ਗੱਲ ਇਹ ਆ ਵੀ ਹਰ ਇੱਕ ਸਟੇਟ ਦਾ ਜਿਹੜਾ ਸੈਂਟੈਂਸਿੰਗ ਹੈ, ਉਹ ਡਿਫਰੈਂਟ ਹੈ ਆਸਟ੍ਰੇਲੀਆ 'ਚ। ਇੰਡੀਆ 'ਚ ਤਾਂ ਆਪਣਾ ਇੱਕੋ ਹੀ ਹੈਗਾ, ਪਰ ਇੱਥੇ ਜਿਹੜਾ ਹੈਗਾ ਉਹ ਥੋੜਾ ਡਿਫਰੈਂਟ ਹੈ।
ਹੂੰ ਹੂੰ
ਜਿਵੇਂ ਨਦਰਨ ਟੈਰੀਟਰੀ ਨੋਨ ਹੈ ਵੀ ਉੱਥੇ ਮਿਨੀਮਮ ਸੈਂਟੈਂਸਸ ਨੇ, ਡਿਸਕ੍ਰੀਸ਼ਨ ਨਹੀਂ ਹੈਗੀ ਮੈਜਿਸਟ੍ਰੇਟਸ ਕੋਲੇ ਨਾ ਵੀ ਇੰਨੀ।
ਹੂੰ ਹੂੰ
ਜਿਵੇਂ ਇੰਡੀਆ 'ਚ ਵੀ ਜਿਵੇਂ NDPS act ਹੈ ਜਿਹੜਾ ਡਰੱਗਸ ਦਾ, ਉਹਦੇ ਵਿੱਚ ਜੇ ਕਨਵਿਕਸ਼ਨ ਹੋ ਜਾਂਦੀ ਕਮਰਸ਼ੀਅਲ ਕੁਆਂਟੀਟੀ, ਤਾਂ ਤੁਹਾਨੂੰ ਜਿਹੜਾ ਅਸਿਸਟੈਂਟ ਜਾਂ ਜਿਹੜਾ ਡਿਸਟ੍ਰਿਕਟ ਜੱਜ ਹੋਏਗਾ, ਉਹ ਤੁਹਾਨੂੰ ਮਿਨੀਮਮ 20 ਇਅਰਸ ਹੀ ਦੇ ਸਕਦਾ, ਵੱਧ ਤਾਂ ਦੇ ਸਕਦਾ, ਘੱਟ ਨਹੀਂ ਦੇ ਸਕਦਾ।
ਜੀ ਜੀ ਹੂੰ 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 ਹੂੰ
ਉਵੇਂ ਜਿਹੜਾ ਸਾਊਥ ਆਸਟ੍ਰੇਲੀਆ ਦਾ ਐਕਟ ਹੈ, ਉਹਦੇ ਵਿੱਚ ਕੋਈ ਐਦਾਂ ਦੀ ਮਿਨੀਮਮ ਹੈਗੇ ਨੇ ਆਫੈਂਸਿਸ, ਪਰ ਮੋਸਟਲੀ ਆਫੈਂਸਿਸ ਜਿਹੜੇ ਨੇ ਉਹ ਮਿਨੀਮਮ ਰਿਕੁਆਇਰਮੈਂਟ ਨਹੀਂ ਹੈਗੀ।
ਹੂੰ ਹੂੰ ਅੱਛਾ ਜੀ।
ਹਾਂਜੀ, ਇਸੇ ਕਰਕੇ ਕਈ ਵਾਰੀ ਉਹ ਆਫੈਂਸਿਸ ਦੇ ਅੰਡਰ ਤੁਹਾਨੂੰ ਗੁੱਡ ਬਿਹੇਵੀਅਰ ਬੌਂਡ ਮਿਲ ਜਾਂਦਾ, ਸਸਪੈਂਡਡ ਸੈਂਟੈਂਸ ਬੌਂਡ ਮਿਲ ਜਾਂਦੀ ਹੈ, ਜਾਂ ਤੁਹਾਨੂੰ ਹੋਮ ਡਿਟੈਂਸ਼ਨ ਹੋ ਗਈ, ਜਾਂ ਕੋਈ ਹੋਰ ਇੱਦਾਂ ਦੀ ਪ੍ਰੋਵੀਜ਼ਨਸ ਦੇ ਅੰਦਰ ਕਮਿਊਨਿਟੀ ਉਹ ਹੋ ਗਿਆ ਵੀ ਕਮਿਊਨਿਟੀ ਸਰਵਿਸ ਕਰੋ, ਜਿਹੜੇ ਇੰਟੈਂਸਿਵ ਕੰਪਲਾਈਂਸ ਯੂਨਿਟ ਵਗੈਰਾ ਮੋਨੀਟਰ ਕਰਦੀ ਹੈ department of child the ਡਿਪਾਰਟਮੈਂਟ ਆਫ ਕਰੈਕਸ਼ਨ ਸਰਵਿਸਿਜ਼ ਦੀ।
ਹੂੰ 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 ਜੀ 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 ਹੂੰ ਹੂੰ
ਉੱਦਾਂ ਦੀ ਕਾਫੀ ਸਾਰੀ ਚੀਜ਼ਾਂ ਹੋ ਜਾਂਦੀਆਂ।
ਕਹਿਣ ਦਾ ਭਾਵ ਆਇਆ, ਕੇਸ ਆਇਆ, ਇੱਕ ਬੰਦੇ ਨੇ ਜੁਰਮ ਕੀਤਾ ਜਾਂ ਜੁਰਮ ਹੋਇਆ, ਜੋ ਵੀ ਹੋਇਆ, ਤਾਂ ਉਸ ਨੇ ਉਦੋਂ ਬਾਅਦ ਉਸ ਜੁਰਮ ਨੂੰ ਤੁਸੀਂ ਕੋਰਟ ਦੇ ਵਿੱਚ ਟਰਾਇਲ ਹੋਇਆ, ਟਰਾਇਲ ਹੀ ਕਹੋਗੇ ਤੁਸੀਂ, ਤੇ ਟਰਾਇਲ ਦੇ ਵਿੱਚ ਉਦੋਂ ਬਾਅਦ ਉਹ ਚੀਜ਼ਾਂ ਸਾਬਤ ਹੋ ਗਈਆਂ, ਸਾਬਤ ਹੋਣ ਤੋਂ ਬਾਅਦ ਜਾਣਾਗਾ ਸਜ਼ਾ ਵਾਲੇ ਪਾਸੇ।
ਹਾਂਜੀ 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 ਹਾਂਜੀ
ਇਹੀ ਆ ਗਈ ਨਾ ਕਹਾਣੀ ਸਿੰਪਲ ਜਿਹੇ ਸਟੈਪਾਂ 'ਚ ਕਹੀਏ ਤਾਂ ਚਾਹੇ।
ਹਾਂਜੀ ਹਾਂਜੀ
ਤੇ ਉਹ ਜਦੋਂ ਹੁਣ ਸਜ਼ਾ ਵਾਲੇ ਪਾਸੇ ਜਾਣਾ ਤਾਂ ਉੱਥੇ ਦੇਖਣਾ ਪੈਣਾ ਵੀ ਤੁਹਾਡੀ ਸਜ਼ਾ ਜਿਹੜੀ ਉਹ ਕਿਸ ਲੈਵਲ ਤੇ ਜਾਊਗੀ, ਕਿੱਦਾਂ ਜਾਊਗੀ।
ਹਾਂਜੀ ਹਾਂਜੀ
ਹੁਣ ਮੈਂ ਇਹੀ ਚੀਜ਼ ਇਹਦੇ 'ਚ ਆ ਗਈ। ਹੁਣ ਜਿਹੜੇ ਅਗਲੇ ਸਟੈਪ ਤੁਸੀਂ ਬੋਲੇ ਆ ਵੀ ਜਿਵੇਂ ਹੋਮ ਡਿਟੈਂਸ਼ਨ, ਜਿਹਨੂੰ ਘਰੇ ਹੀ ਅਗਲੇ ਨੂੰ ਨਜ਼ਰਬੰਦ ਕਹਾਂਗੇ, ਸਾਡੇ ਕਹਿੰਦੇ ਨੀ ਨਜ਼ਰਬੰਦ ਕਰਤਾ।
ਹਾਂਜੀ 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 ਹਾਂਜੀ
ਹੁਣ ਇੰਡੀਆ 'ਚ ਤਾਂ ਨਜ਼ਰਬੰਦ ਵਾਲੇ ਕੇਸ ਹੁੰਦੇ ਸੀ ਬਾਹਲੇ ਉਹ ਥਾਵਾਂ ਤੇ, ਜਿਵੇਂ ਕੋਈ ਕਮਿਊਨਿਟੀ ਦੇ ਕੰਮਾਂ 'ਚ ਕੋਈ ਮੰਨ ਲਓ ਕਿਸੇ ਯੂਨੀਅਨ ਨੇ ਕੋਈ ਰੌਲਾ ਪਾਇਆ, ਕਿਤੇ ਕੋਈ ਧਰਨੇ ਦਿੱਤੇ ਆ, ਨਾ ਕਿ ਪਰਸਨਲ ਕਾਜ਼ ਲਈ ਨਹੀਂ, ਉਹ ਪਬਲਿਕ ਕਾਜ਼ ਲਈ ਕੋਈ ਬੰਦਾ ਕੰਮ ਕਰ ਰਿਹਾ, ਤੇ ਅਕਸਰ ਲੀਡਰਾਂ ਨੂੰ, ਅਕਸਰ ਇਹਨਾਂ ਚੀਜ਼ਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਸੀ ਘਰੇ ਥੋੜੇ ਚਿਰ ਲਈ।
ਹਾਂਜੀ ਹਾਂਜੀ।
ਇੱਥੇ ਜਿਹੜੀ ਹੋਮ ਡਿਟੈਂਸ਼ਨ ਆ ਉਹ ਕਿਵੇਂ ਕੰਮ ਕਰਦੀ ਆ? ਉਹ ਤਾਂ ਫਿਰ ਸੌਖਾ ਕੰਮ ਹੀ ਹੈ, ਜੇ ਬੰਦੇ ਨੇ ਘਰੇ ਹੀ ਰਹਿਣਾ ਜੁਰਮ ਕਰਕੇ ਤਾਂ ਫਿਰ ਕੀ ਔਖਾ ਹੋਇਆ?
ਨਹੀਂ, ਹੋਮ ਡਿਟੈਂਸ਼ਨ ਇੰਡੀਆ 'ਚ ਜਿਹੜੀ ਹੁੰਦੀ ਹੈ, ਉਹ ਪੋਲੀਟੀਕਲ ਰੀਜ਼ਨਸ ਕਰਕੇ ਹੁੰਦੀ ਹੈ ਮੋਸਟਲੀ।
ਜੀ।
ਇੰਡੀਆ 'ਚ ਹੋਮ ਡਿਟੈਂਸ਼ਨ ਤੁਹਾਨੂੰ ਇੱਦਾਂ ਜਿਵੇਂ ਕਨਵਿਕਸ਼ਨ ਤੋਂ ਬਾਅਦ ਕਦੇ ਸੁਣੀ ਨਹੀਂ ਹੈਗੀ।
ਹੂੰ ਹੂੰ
ਉੱਥੇ ਜਿਹੜੀ ਹੋਮ ਡਿਟੈਂਸ਼ਨ ਹੁੰਦੀ, ਉਹ ਪ੍ਰੀਵੈਂਟਿਵ ਡਿਟੈਂਸ਼ਨ ਹੋ ਜਾਂਦੀ ਹੈ, ਮਤਲਬ you are not convicted.
ਹੂੰ ਹੂੰ ਹੂੰ
ਉੱਥੇ ਜਿਹੜੀ ਹੈ, ਜਿਵੇਂ ਜੰਮੂ ਕਸ਼ਮੀਰ 'ਚ ਆਪਾਂ ਨੂੰ ਜ਼ਿਆਦਾਤਰ ਦਿਖਦਾ ਅੱਜ ਕੱਲ੍ਹ ਵੀ, ਨਾਰਥ ਈਸਟ ਹੋ ਗਿਆ, ਪਹਿਲਾਂ ਪੰਜਾਬ 'ਚ ਵੀ ਹੁੰਦਾ ਸੀ, ਵੀ ਉਹ ਹੁੰਦਾ ਵੀ ਤੁਸੀਂ ਪ੍ਰੀਵੈਂਟਿਵ ਡਿਟੈਂਸ਼ਨ 'ਚ ਲੈ ਲਿਆ ਵੀ ਉਹ ਜਿਹੜਾ ਬੰਦਾ ਬਾਹਰ ਜਾ ਕੇ ਕੋਈ ਸਪੀਚ ਦੇਵੇਗਾ, ਕੁਛ ਕਰੇਗਾ ਤੇ ਫਿਰ ਕੱਲ੍ਹ ਨੂੰ ਮਤਲਬ ਲੋਕਾਂ ਦੇ ਵਿੱਚ ਇੱਦਾਂ ਦੀ ਭਾਵਨਾ ਕ੍ਰੀਏਟ ਕਰ ਪਾਵੇ, ਉਹ ਡਿਫਰੈਂਟ ਚੀਜ਼ ਹੁੰਦੀ ਹੈ।
ਹੂੰ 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 ਹੂੰ।
ਤੇ ਜਿਹੜੀ ਇਹ ਹੈ, ਇਹ ਤੁਹਾਨੂੰ ਇੱਕ ਤਰ੍ਹਾਂ ਦੀ ਸਜ਼ਾ ਹੈ, ਮਤਲਬ ਤੁਸੀਂ ਉਹ ਤਾਂ ਥੋੜੀ ਪ੍ਰੀਵੈਂਟਿਵ ਡਿਟੈਂਸ਼ਨ ਹੋ ਜਾਏਗੀ ਖਤਮ, ਉਹ ਤਾਂ ਇੱਕ ਤਰ੍ਹਾਂ ਦੀ ਪੋਲੀਟੀਕਲ ਰਿਕੁਆਇਰਮੈਂਟ ਹੈ ਉਸ ਟਾਈਪ ਦੀ ਸਪੈਸ਼ਲ ਐਕਟਸ ਨੇ।
ਅੱਛਾ। ਉਹਨਾਂ ਦਾ ਹੋ ਸਕਦਾ ਹਫਤੇ 2 ਹਫ਼ਤਿਆਂ ਦੀ ਹੋਵੇ।
ਹਾਂਜੀ, ਕਿਉਂਕਿ ਉਹ ਤੁਸੀਂ ਕਨਵਿਕਸ਼ਨ ਥੋੜ੍ਹੀ ਹੈ ਤੁਹਾਡੀ ਕੋਈ, ਤੁਹਾਡੇ 'ਤੇ ਕੋਈ ਦਾਗ ਥੋੜ੍ਹੀ ਲੱਗਿਆ।
ਹੂੰ ਹੂੰ ਹੂੰ
ਸਿਰਫ ਤੁਸੀਂ ਪੋਲੀਟੀਕਲ ਲੀਡਰ ਹੋ, ਉਹ ਗਵਰਨਮੈਂਟ ਜਿਹੜੀ ਹੈ ਸਿਰਫ ਸਿਚੁਏਸ਼ਨ ਨੂੰ ਵੀ ਕੋਈ ਮਾਲ ਦਾ ਜਾਂ ਕਿਸੇ ਦੀ ਜਾਨ ਦਾ ਨੁਕਸਾਨ ਨਾ ਹੋਵੇ, ਉਹਨੂੰ ਪ੍ਰੀਵੈਂਟ ਕਰ ਰਹੀ ਹੈ।
ਹੂੰ ਹੂੰ
ਇੱਥੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਇੱਥੇ ਤੁਸੀਂ ਉਹ ਬੰਦੇ ਨੂੰ ਰਿਸਟ੍ਰਿਕਟ ਕਰ ਰਹੇ ਹੋ, ਉਹਦੀ ਆਜ਼ਾਦੀ ਖੋਹ ਰਹੇ ਹੋ।
ਹੂੰ ਹੂੰ
ਕਨਵਿਕਸ਼ਨ, ਜਿਵੇਂ ਹੁਣ ਆਪਣੇ ਕਨਵਿਕਸ਼ਨ ਤੋਂ ਬਾਅਦ ਇੰਪ੍ਰਿਜ਼ਨਮੈਂਟ ਜਿਹੜੀ ਹੁੰਦੀ ਹੈ, ਹੁਣ ਇੱਥੇ ਤਾਂ ਆਸਟ੍ਰੇਲੀਆ ਦੇ ਵਿੱਚ ਡੈਥ ਪੈਨਲਟੀ ਹੈ ਨਹੀਂ।
ਹੂੰ ਹੂੰ
ਸਭ ਤੋਂ ਵੱਡੀ ਪਨਿਸ਼ਮੈਂਟ ਇਹ ਹੈ ਵੀ ਤੁਹਾਡਾ ਟਾਈਮ ਖੋਹ ਲਿਆ।
ਹੂੰ
ਹਰ ਇੱਕ ਬੰਦੇ ਕੋਲ ਉਨਾ ਹੀ ਟਾਈਮ ਹੈ, ਭਾਵੇਂ ਤੁਸੀਂ ਅਮੀਰ ਹੋ, ਗਰੀਬ ਹੋ।
ਹੂੰ, ਬਿਲਕੁਲ।
ਜਦੋਂ ਤੁਸੀਂ ਕੋਈ ਕਨਵਿਕਸ਼ਨ ਕਰਦੇ ਹੋ, ਤੁਹਾਡਾ ਟਾਈਮ ਖੋਹ ਰਹੀ ਹੈ ਗਵਰਨਮੈਂਟ।
ਹੂੰ ਹੂੰ ਹੂੰ
ਸਭ ਤੋਂ ਵੱਡੀ ਚੀਜ਼ ਇਹੀ ਹੈ ਬੰਦੇ ਕੋਲ, ਉਹ ਜਿਹੜੀ ਚੀਜ਼ ਵਾਪਸ ਕਦੇ ਵੀ ਨਹੀਂ ਆ ਸਕਦੀ। ਪੈਸਾ ਵਗੈਰਾ ਬੰਦਾ ਦੁਬਾਰਾ ਕਰ ਲੂਗਾ, ਬੱਚੇ ਵਗੈਰਾ ਵੀ ਹੋਰ ਹੋ ਜਾਣਗੇ, ਕੁਛ ਹੋ ਜਾਏਗਾ, ਪਰ ਇਹ ਚੀਜ਼ ਨਹੀਂ ਕਦੇ ਵੀ ਹੋਏਗੀ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਟਾਈਮ ਨਹੀਂ ਦੁਬਾਰੇ ਬਾਏ ਕਰ ਸਕਦਾ।
ਹਾਂਜੀ।
ਸੋ ਮੀਨਸ ਜਿਹੜੀ ਹੋਮ ਡਿਟੈਂਸ਼ਨ ਦਿੱਤੀ ਆ, ਜੇ ਹੋਮ ਡਿਟੈਂਸ਼ਨ ਚ ਸਖਤ ਕਿੰਨਾ ਕੁ ਹੁੰਦਾ ਜੇ ਮੰਨ ਲਈਏ ਆਪਾਂ?
ਹੋਮ ਡਿਟੈਂਸ਼ਨ 'ਚ ਜੀ ਕਈ ਗਰਾਊਂਡਸ ਹੁੰਦੇ, ਤੁਹਾਡੀ ਕੰਡੀਸ਼ਨਸ 'ਤੇ ਡਿਪੈਂਡ ਕਰਦਾ ਆਫੈਂਸ ਤੁਹਾਡਾ ਕਿੱਦਾਂ ਦਾ।
ਹੂੰ ਹੂੰ
ਉਹਦੇ ਕਾਫੀ ਸਾਰੀ ਕੰਡੀਸ਼ਨ, ਕਈ ਜਿਹੜੀਆਂ ਹੁੰਦੇ ਜਿਵੇਂ ਛੋਟੇ ਅਫੈਂਸਿਸ 'ਚ ਹੋਮ ਡਿਟੈਂਸ਼ਨ ਹੁੰਦੀ, ਉਹ 'ਚ ਤੁਹਾਨੂੰ ਕੰਮ ਕਰਨਾ ਵੀ ਅਲਾਊਡ ਹੁੰਦਾ।
ਹੂੰ
ਉਹ 'ਚ ਕਰਫਿਊ ਆਵਰਸ ਹੁੰਦੇ ਆ ਵੀ ਸ਼ਾਮ ਨੂੰ 8 ਜਾਂ 9 ਵਜੇ ਤੋਂ ਬਾਅਦ ਜਾਂ ਜਿੰਨੇ ਵਜੇ ਵੀ ਤੋਂ ਬਾਅਦ ਘਰ ਤੋਂ ਬਾਹਰ ਨਹੀਂ ਜਾਣਾ ਅਤੇ ਇੰਨੇ ਵਜੇ ਸਵੇਰ ਤੋਂ ਪਹਿਲਾਂ ਬਾਹਰ ਨਹੀਂ ਜਾਣਾ। ਕਈ ਇੱਦਾਂ ਦੇ ਵੀ ਹੁੰਦੀਆਂ ਨੇ।
ਹੂੰ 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 ਹੂੰ
ਕਈ ਹੁੰਦੀਆਂ ਨੇ ਵੀ ਜਿੱਥੇ ਤੁਸੀਂ ਘਰ ਤੋਂ ਬਿਲਕੁਲ ਹੀ ਬਾਹਰ ਪੈਰ ਨਹੀਂ ਰੱਖਣਾ। ਉਹ ਤੁਹਾਡੇ ਐਂਕਲੇਟ ਬ੍ਰੈਸਲੇਟ ਲਾਉਂਦੇ ਨੇ ਨਾ, ਉਹ ਤੁਹਾਨੂੰ ਉਹਦੇ ਮੋਨੀਟਰ ਕਰਦੇ ਨੇ।
ਹੂੰ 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 ਮੋਨੀਟਰ ਕਰਦੇ ਆ।
ਦੋ ਹੁੰਦੇ ਨੇ, ਇੱਕ ਤੁਹਾਡੇ ਪੈਰ 'ਤੇ ਐਂਕਲ 'ਤੇ ਬੰਨ੍ਹਿਆ ਹੁੰਦਾ, ਇੱਕ ਤੁਹਾਡੇ ਘਰੇ ਡਿਵਾਈਸ ਰੱਖਦੇ ਨੇ ਜਿਹੜਾ ਪਲੱਗ ਇਨ ਹੁੰਦਾ, ਉਹਨੂੰ ਤੁਸੀਂ ਚਾਰਜ ਕਰਨਾ ਹੁੰਦਾ, ਇੱਕ ਨਾਲ ਚਾਰਜਰ, ਤਿੰਨ ਚੀਜ਼ਾਂ ਦਿੰਦੇ ਨੇ ਅਤੇ ਉਹਦਾ ਦਾਇਰਾ ਸੈੱਟ ਕਰ ਦਿੰਦੇ ਨੇ, ਉਹਦੇ ਵਿੱਚ ਉਹ ਮੋਨੀਟਰ ਕਰਦਾ ਰਹਿੰਦਾ ਵੀ ਇਸ ਤੋਂ ਬਾਹਰ ਜਾਓਗੇ ਤਾਂ ਆਟੋਮੈਟਿਕਲੀ ਉਹ ਅਲਾਰਮ ਦੇ ਦੇਗਾ ਉਹਨਾਂ ਦੇ ਜਿਹੜਾ ਉਹਨਾਂ ਦਾ ਸੈਂਟਰ ਹੋਏਗਾ, ਆਪਰੇਸ਼ਨ ਸੈਂਟਰ।
ਹੂੰ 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 ਅਲਾਰਮ ਦੇ ਦੂਗਾ। ਹੂੰ ਹੂੰ
ਉਹਦੇ ਵਿੱਚ ਉਹੀ ਹੈ ਵੀ ਜਿਵੇਂ ਜੇ ਤਾਂ ਤੁਹਾਨੂੰ ਅਲਾਊਡ ਕੰਡੀਸ਼ਨ ਤੁਹਾਡੀਆਂ ਇਹ ਕਹਿੰਦੀਆਂ ਨੇ ਵੀ ਨਹੀਂ, ਕਿਤੇ ਨਹੀਂ ਜਾਣਾ, ਫਿਰ ਤੁਹਾਨੂੰ ਮਤਲਬ ਘਰੇ ਵੀ ਤੁਸੀਂ 4 ਸਾਲ ਜਾਂ 5 ਸਾਲ ਕੱਢਣੇ ਨੇ, ਪਰ ਉਹ ਵੀ ਔਖਾ ਹੀ ਹੈ।
ਹੂੰ ਬਹੁਤ ਬਹੁਤ ਔਖਾ।
ਕਿੰਨਾ ਕੁ ਚਿਰ ਤੁਸੀਂ Facebook ਦੇਖ ਲਓਗੇ, ਕਿੰਨਾ ਚਿਰ ਤੁਸੀਂ ਕੁਛ ਦੇਖ ਲਓਗੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਬੰਦਿਸ਼ ਤਾਂ ਕੋਈ ਵੀ ਲੱਗ ਜੇ ਤਾਂ ਉਹ ਵੀ ਔਖੀ ਹੋ ਜਾਂਦੀ ਹੈ।
ਹੂੰ।
ਬੰਦਿਸ਼ ਤਾਂ ਮੈਂ ਆਂਹਦਾ ਹੁੰਦਾ ਵੀ ਕਈ ਵਾਰੀ ਕੈਮਰੇ ਮੂਹਰੇ ਬੈਠੇ ਆ ਤੇ ਸਿਰ ਨਹੀਂ ਖੁਰਕਣਾ, ਤਾਂ ਉਹ ਵੀ ਐਂ ਲੱਗਦਾ ਹੁੰਦਾ ਯਾਰ ਸਿਰ ਖੁਰਕਣ ਕੰਨੀਓ ਫਸੇ ਬੈਠੇ ਆ, ਕੈਮਰਾ ਚੱਲੀ ਜਾਂਦਾ। ਸੋ ਇਹ ਬੰਦਿਸ਼ ਤਾਂ ਮਾੜੀ ਹੈ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਹੁਣ ਜਿਹੜੀ ਇੱਕ ਮੇਨ ਗੱਲ ਆ ਗਈ, ਚਲੋ ਬੰਦੇ ਨੂੰ ਕਨਵਿਕਸ਼ਨ ਹੋ ਗਈ ਤੇ ਉਸ ਤੋਂ ਬਾਅਦ ਜੱਜ ਤੇ ਡਿਪੈਂਡ ਕਰਦਾ ਵੀ ਉਹ ਲਾਅ ਮੁਤਾਬਕ ਕਿੰਨਾ ਲੰਮਾ ਕਿੰਨਾ ਚੌੜੀ ਸਜ਼ਾ ਦਿੰਦਾ।
ਹਾਂਜੀ।
ਪਰ ਹੁਣ ਇਹ 'ਚ ਜਿਹੜੀਆਂ ਚੋਰ ਮੋਰੀਆਂ ਆਪਾਂ ਕਹਿੰਦੇ ਆ, ਜਿਹਨੂੰ ਲੂਪ ਹੋਲ ਕਹਿ ਦਿੰਦੇ ਆ, ਅਕਸਰ ਅਸੀਂ ਲੋਕ ਚੱਲ ਮਾਈਗ੍ਰੈਂਟ ਹੋ ਕੇ ਆਏ ਆ ਇੱਥੋਂ, ਕਾਨੂੰਨ ਬਾਰੇ ਹਜੇ ਨਹੀਂ ਜਾਣਦੇ, ਉਹਨਾਂ ਤੇ ਚੋਰ ਮੋਰੀਆਂ ਬਾਰੇ ਵੀ ਨਹੀਂ ਜਾਣਦੇ।
ਹੂੰ ਹੂੰ।
ਅਸੀਂ ਇਹ ਨਹੀਂ ਕਿਸੇ ਨੂੰ ਹੌਸਲਾ ਦਿੰਦੇ ਇਸ ਕੰਮ ਲਈ ਵੀ ਅੱਜ ਤੋਂ ਇੱਥੋਂ ਸਿੱਖ ਕੇ ਤੁਸੀਂ ਚੋਰ ਮੋਰੀਆਂ ਨੂੰ ਵਰਤੋ, ਇਸ ਲਈ ਨਹੀਂ ਹੈ, ਇਹ ਤਾਂ ਸਿਰਫ ਜਾਗਰੂਕ ਕਰਨ ਲਈ ਸਾਡਾ ਹੈ।
ਹੂੰ ਹੂੰ।
ਸੋ ਕੀ ਚੋਰ ਮੋਰੀਆਂ ਜਿਹੜੀਆਂ ਫਿਰ ਅਕਸਰ ਜਿਹੜੇ ਅਪਰਾਧੀ ਲੋਕਾਂ ਨੂੰ ਮਿਲ ਜਾਂਦੀਆਂ, ਜੇ ਹੁਣ ਅਸੀਂ ਸਭ ਤੋਂ ਚਰਚਿਤ ਕੇਸ ਮਨਮੀਤ ਅਲੀ ਸ਼ੇਰ ਦੀ ਵੀ ਗੱਲ ਕਰੀਏ ਤਾਂ ਉਸ ਕੇਸ ਦੇ ਵਿੱਚ ਅਸੀਂ ਸਾਰੇ ਜਾਣੇ ਹਤਾਸ਼ ਹੋਏ, ਭਾਵੇਂ ਚਲੋ ਸਾਡਾ ਸਿੱਧਾ ਸੰਬੰਧ ਸੀ, ਸਾਡਾ ਮਿੱਤਰ ਸੀ, ਕਿਸੇ ਦਾ ਭਾਈ ਸੀ, ਕਿਸੇ ਦਾ ਚੱਲ ਭਾਈਚਾਰੇ ਨਾਤੇ ਉਹਦੇ ਨਾਲ ਸਿੰਪਥੀ ਸੀ ਤੇ ਬਹੁਤ ਦਰਦਨਾਕ ਉਹਦਾ ਹਾਦਸਾ ਵਾਪਰਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ ਹੂੰ।
ਪਰ ਸੁਣਨ 'ਚ ਆਉਂਦਾ ਰਿਹਾ ਵੀ ਉਹ ਬੰਦਾ ਤਾਂ ਕੁਝ ਵੀ ਪ੍ਰੋਬਲਮ ਨਹੀਂ ਆ ਰਹੀ, ਉਹਨੂੰ ਤਾਂ ਆਜ਼ਾਦ ਹੋ ਰਿਹਾ, ਇਦਾਂ ਹੋ ਰਿਹਾ। ਸੋ ਇਹ ਕੀ ਚੀਜ਼ਾਂ ਜਿੱਥੇ ਉਹ ਬਚ ਜਾਂਦੇ ਆ?
ਕਿਵੇਂ ਹੁੰਦਾ ਜੀ, ਚੋਰ ਮੋਰੀਆਂ ਨਹੀਂ, ਜਿਵੇਂ ਹੁੰਦਾ ਨਾ, ਫੈਕਟਰਸ ਹੁੰਦੇ ਨੇ ਕੰਸੀਡਰ ਕਰਨ ਦੇ। ਜਿਵੇਂ ਆਪਣੀ ਜਿਹੜੀ ਡਿਸਕ੍ਰੀਸ਼ਨ ਹੈ, ਇੰਡੀਆ ਦੇ ਵਿੱਚ ਡਿਸਕ੍ਰੀਸ਼ਨ ਜ਼ਿਆਦਾ ਨਹੀਂ ਹੈਗੀ ਮੈਜਿਸਟ੍ਰੇਟਸ ਕੋਲੇ, ਥੋੜੀ ਬਹੁਤੀ ਡਿਸਕ੍ਰੀਸ਼ਨ ਹੁੰਦੀ ਹੈ ਵੀ ਉਹ ਜਿੱਥੇ ਛੋਟੇ ਅਫੈਂਸਸ ਨੇ, ਜਿਹੜੇ ਵੱਡੇ ਅਫੈਂਸਸ ਹੁੰਦੇ ਉਹਦੀ ਡਿਸਕ੍ਰੀਸ਼ਨ ਘਟੀ ਜਾਂਦੀ ਹੈ।
ਹੂੰ ਹੂੰ
ਤੇ ਕਈ ਜਗ੍ਹਾ ਤੇ ਜਿਵੇਂ ਹੁਣ ਸਾਊਥ ਆਸਟ੍ਰੇਲੀਆ ਦੇ ਵਿੱਚ ਡਿਸਕ੍ਰੀਸ਼ਨ ਕਾਫੀ ਜ਼ਿਆਦਾ ਹੁੰਦੀ ਹੈ, ਮੈਜਿਸਟ੍ਰੇਟ ਡਿਸਾਈਡ ਕਰਦਾ ਕਾਫੀ ਚੀਜ਼ਾਂ।
ਜੀ ਜੀ
ਉਹ ਦੇਖਦੇ ਨੇ ਵੀ ਫੈਕਟਰਸ ਵਗੈਰਾ ਵੇ ਇਨ ਕਰਦੇ ਨੇ। ਹੁਣ ਤਾਂ ਸੈਕਸ਼ਨ 3 ਜਿਹੜਾ ਸੈਂਟੈਂਸਿੰਗ ਐਕਟ ਦਾ ਕਹਿੰਦਾ ਵੀ primary purpose of the law is the protection of community. ਪਰ ਉਹਦੇ ਨਾਲ ਨਾਲ ਹੋਰ ਫੈਕਟਰਸ ਬੜੇ ਆ ਜਾਂਦੇ ਆ। ਤੁਸੀਂ ਇੰਡੀਵਿਜੂਅਲ ਦੀ ਰਾਈਟਸ ਦੇਖਣੀ ਹੈ, ਤੁਸੀਂ ਜਿਹੜਾ ਅਫੈਂਡਰ ਆ ਉਹਦੀ ਰਾਈਟਸ ਦੇਖਣੀ ਹੈ, ਤੁਸੀਂ ਕਮਿਊਨਿਟੀ ਦੀ ਓਵਰਆਲ ਰਾਈਟਸ ਦੇਖਣੀ ਹੈ, ਕਿਹੜੀਆਂ ਇਨਫਰਿੰਜ ਹੋਈਆਂ, ਕਿੱਦਾਂ ਦਾ ਅਫੈਂਸ ਕੀਤਾ।
ਹੂੰ ਹੂੰ
ਫਿਰ ਉਹ ਤੋਂ ਬਾਅਦ ਕਿਵੇਂ ਇੰਡੀਆ ਦੇ ਵਿੱਚ ਆਪਾਂ ਨੂੰ ਇਹ ਤਾਂ ਹੈਰਾਨੀ ਵੀ ਹੁੰਦੀ ਹੈ ਵੀ ਇੰਡੀਆ ਦੇ ਵਿੱਚ ਆਪਾਂ ਨੇ ਉਹ ਮੈਟਰ ਨਹੀਂ ਕਰਦਾ ਵੀ ਤੁਹਾਡੇ ਪਰਸਨਲ ਸਰਕਮਸਟੈਂਸਿਸ ਕਿੱਦਾਂ ਦੇ ਆ।
ਹੂੰ ਹੂੰ
ਤੁਸੀਂ ਪਰਸਨਲ ਲਾਈਫ 'ਚ ਤੁਹਾਡੀ ਕੀ ਪ੍ਰੋਬਲਮ ਸੀ, ਤੁਹਾਡੇ ਮਾਪੇ ਕਿੱਦਾਂ ਦੇ ਸੀ, ਨਸ਼ੇ ਕਰਦੇ ਸੀ, ਨਹੀਂ ਸੀ, ਤੁਹਾਨੂੰ ਨਹੀਂ ਪਰਵਰਿਸ਼ ਅੱਛੀ ਮਿਲੀ, ਤੁਹਾਨੂੰ ਮੌਕੇ ਨਹੀਂ ਮਿਲੇ, ਜ਼ਿੰਦਗੀ ਤੁਹਾਡੇ ਨਾਲ ਬਹੁਤ ਧੱਕਾ ਚੱਲਿਆ, ਉਹ ਇੰਡੀਆ 'ਚ ਮੈਟਰ ਨਹੀਂ ਕਰਦਾ।
ਹੂੰ ਹੂੰ
ਇੰਡੀਆ 'ਚ ਇਹ ਮੈਟਰ ਕਰਦਾ ਤੁਸੀਂ ਕੀਤਾ ਕੀ ਹੈ।
ਹੂੰ
ਇੱਥੇ ਉਹ ਤੁਹਾਨੂੰ ਜਿਹੜੀ ਉਹ ਚੀਜ਼ਾਂ ਤੁਹਾਡੀ ਲਾਈਫ 'ਚ ਕੀ ਸੀਗਾ, ਤੁਸੀਂ ਉਹ ਜਿਵੇਂ ਕਹਿੰਦੇ ਨੇ ਗਿਲਟੀ ਪਲੀ ਸਬਮਿਸ਼ਨਸ ਕਹਿੰਦੇ ਨੇ ਉਰੇ, ਵੀ ਜਿਹੜਾ ਤੁਹਾਡਾ ਲਾਇਰ ਹੈ ਉਹ ਡਿਫੈਂਡੈਂਟ ਦਾ ਲਾਇਰ ਉਹ ਬੋਲਦਾ ਵੀ ਜੀ ਇਹਦੇ ਸਰਕਮਸਟੈਂਸਿਸ ਇੱਦਾਂ ਦੇ ਸੀ, ਇਹਦੇ ਪਿੱਛੇ ਬੱਚੇ ਕਿੰਨੇ ਨੇ ਜਿਹੜੇ ਜੇ ਤੁਸੀਂ ਅੰਦਰ ਕਰ ਦੋਗੇ ਇਹਨਾਂ ਦਾ ਕੀ ਹੋਏਗਾ, ਇਹਦੀ ਮੈਂਟਲ ਸਟੇਟ ਕਿੱਦਾਂ ਦੀ ਸੀ। ਉਹ ਚੀਜ਼ਾਂ, ਉਹ ਸਾਰੇ ਫੈਕਟਰਸ ਉਹਨੂੰ ਕਰਨੇ ਪੈਂਦੇ ਨੇ।
ਹੂੰ ਹੂੰ
ਤੇ ਇਹ ਵੀ ਦੇਖਦੇ ਵੀ ਪ੍ਰੀਵੀਅਸ ਹਿਸਟਰੀ ਕੀ ਹੈ, ਕਿੰਨੇ ਕੁ ਅਫੈਂਸਿਸ ਕੀਤੇ ਹੋਏ ਨੇ।
ਹੂੰ ਹੂੰ
ਤੇ ਉਹਦੇ ਨਾਲ ਡਿਪੈਂਡ ਕਰ ਦਿੰਦਾ ਵੀ ਉਹਨਾਂ ਨੂੰ ਸਜ਼ਾ ਹੋਏਗੀ ਤੇ ਕਿੱਦਾਂ ਦੀ ਸਜ਼ਾ ਹੋਏਗੀ।
ਹੂੰ ਹੂੰ
ਉਹ ਤੋਂ ਬਾਅਦ ਮੋਸਟਲੀ ਕੋਰਟ ਦੀ ਕੋਸ਼ਿਸ਼ ਇਹ ਹੁੰਦੀ ਹੈ, ਅਨਲੈਸ ਜਿਹੜੇ ਸੀਰੀਅਸ ਅਫੈਂਸਿਸ ਨੇ ਜਾਂ ਜਿਹੜੇ ਜਿਵੇਂ ਗੈਂਗ ਅਫੈਂਸਿਸ ਨੇ, ਜਿਹੜੇ ਮੋਟਰਸਾਈਕਲ ਗੈਂਗ ਅਫੈਂਸਿਸ ਹੋ ਗਏ ਜਾਂ ਮਰਡਰ ਹੋ ਗਏ ਜਾਂ ਟ੍ਰੈਫਿਕਿੰਗ ਦੇ ਅਫੈਂਸਿਸ ਹੋ ਗਏ ਸਪੈਸ਼ਲ, ਜਿਹਨਾਂ ਦੇ ਵਿੱਚ ਮਿਨੀਮਮ ਮਤਲਬ ਹੁੰਦੀ ਹੈ ਵੀ ਸਜ਼ਾ ਹੋਣੀ ਹੈ।
ਹੂੰ ਹੂੰ
ਜਿਹੜੇ ਇਹ ਤੋਂ ਇਲਾਵਾ ਅਫੈਂਸਿਸ ਨੇ ਤਾਂ ਕੋਸ਼ਿਸ਼ ਹੁੰਦੀ ਹੈ ਕੋਰਟ ਦੀ ਵੀ ਇਹਨੂੰ ਜੇਲ੍ਹ ਨਾ ਭੇਜਿਆ ਜਾਵੇ।
ਹੂੰ ਹੂੰ
ਉਹ ਇਸ ਕਰਕੇ ਹੁੰਦੀ ਹੈ ਵੀ ਕਾਫੀ ਸਟੱਡੀਜ਼ ਨੇ ਉਰੇ ਦੀਆਂ ਵੀ ਜਦੋਂ ਤੁਸੀਂ ਇੱਕ ਵਾਰੀ ਭੇਜ ਦਿੰਦੇ ਹੋ, ਉਹ ਮਾਸਟਰ ਹੀ ਬਣ ਕੇ ਆਉਂਦਾ, ਉਹਦਾ ਡਰ ਨਿਕਲ ਜਾਂਦਾ ਤੇ ਫਿਰ ਉਹ ਫਿਰ ਕ੍ਰਾਈਮ ਦੀ ਦੁਨੀਆ 'ਚ ਹੀ ਅੱਗੇ ਵਧੂਗਾ ਥੋੜਾ ਜਿਹਾ, ਕਿਉਂਕਿ ਜਦੋਂ ਤੁਹਾਡੀ ਇੰਡੀਆ 'ਚ ਤਾਂ ਤੁਹਾਡਾ ਕੋਈ ਪੁਲਿਸ ਕਲੀਅਰੈਂਸ ਦਾ ਕੋਈ ਚੱਕਰ ਨਹੀਂ, ਕੁਛ ਨਹੀਂ, ਕੋਈ ਨਹੀਂ ਮੰਗਦਾ, ਕੋਈ ਜੌਬ ਕਰੋ, ਕੁਛ ਕਰੋ।
ਹੂੰ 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 ਹੂੰ
ਤੁਸੀਂ ਇੱਕ ਵਾਰੀ ਤੁਹਾਡੇ ਤੋਂ ਕੋਈ ਛੋਟੇ ਹੁੰਦੇ 17 18 ਸਾਲ ਦੀ ਉਮਰ 'ਚ ਕੋਈ ਗਲਤੀ ਹੋ ਜਾਂਦੀ ਹੈ, ਪਹਿਲਾਂ ਗਲਤੀ ਹੋ ਜਾਂਦੀ ਹੈ, ਤੁਸੀਂ ਜੌਬ ਤੇ ਜਾਂਦੇ ਹੋ, ਤੁਹਾਡੀ ਕਲੀਅਰੈਂਸ ਤੁਹਾਨੂੰ ਜੌਬ ਨਹੀਂ ਕਰਨ ਦੇ ਰਹੀ।
ਹੂੰ ਹੂੰ
ਇਵੈਂਚੁਅਲੀ ਤੁਸੀਂ ਕੀ ਕਰੋਗੇ? ਤੁਸੀਂ ਉਹੀ ਮਤਲਬ ਤੁਹਾਡੀ ਇੰਪ੍ਰਿਜ਼ਨਮੈਂਟ ਹੋ ਗਈ ਤਾਂ ਤੁਸੀਂ ਫਿਰ ਉਹੀ ਤੁਹਾਡਾ ਸਰਕਲ ਬਣ ਗਿਆ। ਉਹੀ ਚੀਜ਼ ਨੂੰ ਰੋਕਣ ਕਰਕੇ ਪਹਿਲੀ ਵਾਰ ਜਿਹੜਾ ਫਰਸਟ ਅਫੈਂਸ ਹੁੰਦਾ, ਉਹ 'ਚ ਕੋਸ਼ਿਸ਼ ਹੁੰਦੀ ਹੈ, ਅਨਲੈਸ ਬਹੁਤ ਸੀਰੀਅਸ ਅਫੈਂਸ ਹੈ, ਵੀ ਤੁਹਾਨੂੰ ਬਾਹਰ ਹੀ ਰੱਖਣਾ।
ਮਨਮੀਤ ਅਲੀ ਸ਼ੇਰ ਦੇ ਕੇਸ ਦੇ ਵਿੱਚ ਅਦਰਵਾਈਜ਼ ਤਾਂ ਜਿਹੜੇ ਕੁਈਨਜ਼ਲੈਂਡ ਦੇ ਲਾਅ ਨੇ, ਉਹ ਬੜੇ ਡਿਫਰੈਂਟ ਲਾਜ਼ ਹੋਣਗੇ ਜਾਂ ਹੋ ਸਕਦਾ ਸਿਮਿਲਰ ਸਟਰਕਚਰ ਹੋਵੇ, ਕਿਉਂਕਿ ਇੱਥੇ ਹਰ ਇੱਕ ਸਟੇਟ ਦੇ ਲਾਜ਼ ਵੱਖਰੇ ਨੇ।
ਹੂੰ ਹੂੰ
ਕ੍ਰਿਮੀਨਲ ਲਾਅ ਤਾਂ ਖਾਸ ਕਰ ਹਰ ਇੱਕ ਸਟੇਟ ਦਾ ਥੋੜਾ ਡਿਫਰੈਂਟ ਹੈ। ਤੇ ਇਹਦੇ ਵਿੱਚ ਹੁਣ ਉਹਦੀ ਮੈਂਟਲ ਹੈਲਥ ਕੀ ਸੀਗੀ, ਇਹ ਵੀ ਇੱਕ ਫੈਕਟਰ ਹੈ ਜਿਹੜਾ ਉਹਨਾਂ ਨੇ ਕੰਸੀਡਰ ਕੀਤਾ।
ਬਿਲਕੁਲ ਬਿਲਕੁਲ
ਪਰ ਮੈਂਟਲ ਹੈਲਥ ਵੀ ਕਾਫੀ ਟ੍ਰਿਕੀ ਸਬਜੈਕਟ ਹੋ ਜਾਂਦਾ ਐਜ਼ ਅ ਜਿਹੜੇ ਲਾਇਰ ਹੁੰਦੇ ਉਹਨਾਂ ਵਾਸਤੇ ਕਾਫੀ ਟ੍ਰਿਕੀ ਹੋ ਜਾਂਦਾ, ਕਿਉਂਕਿ ਦੋ ਨੇ, ਜਾਂ ਤਾਂ ਤੁਸੀਂ ਬਰੀ ਹੋ ਕੇ ਘਰੇ ਚਲੇ ਗਏ ਜਾਂ ਫਿਰ ਤੁਸੀਂ ਮੈਂਟਲ ਅਸਾਈਲਮ ਚਲੇ ਗਏ ਵੀ ਤੁਸੀਂ
ਹੂੰ ਹੂੰ ਸਿੱਧਾ ਹਸਪੀਟਲ ਭਰਤੀ।
ਹਾਂਜੀ, ਉਹ ਵੀ ਬੜਾ ਰਿਸਕੀ ਕੰਮ ਹੈ। ਕਿੱਥੇ ਤੁਹਾਨੂੰ ਸਜ਼ਾ ਹੋਣੀ ਸੀ, ਚਲੋ 10 ਸਾਲ, 15 ਸਾਲ, 20 ਸਾਲ, ਹੁਣ ਤੁਹਾਨੂੰ ਜੇ ਮੈਂਟਲ ਅਸਾਈਲਮ ਕਰਤਾ, ਉਹ ਕਲੀਅਰੈਂਸ ਨਹੀਂ ਮਿਲ ਰਹੀ, ਤੁਸੀਂ ਬਾਰ-ਬਾਰ ਬਾਰ-ਬਾਰ ਪਰੋਲ ਤੇ ਮਾੜਾ ਜਿਹਾ ਜਾਓਗੇ, ਫਿਰ ਅੰਦਰ ਆ ਜਾਓਗੇ, ਮਾੜਾ ਜਾਓਗੇ, ਤੁਹਾਨੂੰ ਉਹ ਵੀ ਉਹ ਸਜ਼ਾ ਨਾਲੋਂ ਵੀ ਕੰਮ ਜ਼ਿਆਦਾ ਵੱਧ ਜਾਂਦਾ ਵੀ ਤੁਸੀਂ ਸਾਰੀ ਉਮਰ ਹੀ ਮੈਂਟਲ ਹਸਪੀਟਲ 'ਚ ਵਾਰਡ 'ਚ ਬੈਠੇ ਰਹੋਗੇ।
ਹੂੰ ਹੂੰ ਸੋ ਇਹ ਚੀਜ਼ਾਂ ਦਾ ਕਹਿ ਸਕਦੇ ਹਾਂ, ਚਾਹੇ ਤੈਨੂੰ ਫਾਇਦਾ ਲਾ ਲਓ, ਚਾਹੇ ਨੁਕਸਾਨ ਲਾ ਲਓ, ਹੋ ਸਕਦਾ ਹਾਲਾਤਾਂ ਮੁਤਾਬਕ ਕਿਸੇ ਦਾ ਫਾਇਦਾ ਹੋ ਜਾਂਦਾ ਹੋਵੇ ਤੇ ਕਿਸੇ ਦਾ ਨੁਕਸਾਨ ਹੋ ਜਾਂਦਾ ਹੋਵੇ।
ਉਹ ਵੀ ਹੈਗੀ ਹੈ, ਹਾਂਜੀ।
ਸੋ ਫਿਰ ਹੁਣ ਆਪਾਂ ਜੇ ਇਹਨੂੰ ਆਪਾਂ ਇਸ ਸਿੰਪਲ ਜਿਹੇ ਤਰੀਕੇ ਨਾਲ ਕਹੀਏ ਕਿਸੇ ਨੂੰ, ਤਾਂ ਤੁਸੀਂ ਕਿਵੇਂ ਕਿਵੇਂ ਇਹਨੂੰ ਕੈਟਾਗਰੀਜ਼ ਦਿਓਗੇ ਜਿਹੜੀਆਂ ਸਜ਼ਾਵਾਂ ਉਹਨਾਂ ਨੂੰ? ਹੁਣ ਕਈ ਚੀਜ਼ਾਂ ਹੁੰਦੀਆਂ ਅੱਡੋ ਅੱਡ ਚੀਜ਼ਾਂ, ਕਈ ਤਾਂ ਜਿਵੇਂ ਟ੍ਰੈਫਿਕ ਰੂਲ ਦੀ ਸਜ਼ਾ ਆ ਗਈ, ਇੱਕ ਕੋਈ ਪਬਲਿਕ ਕੋਈ ਲਾਅ ਬ੍ਰੇਕ ਦੀ ਆ ਗਈ ਜਾਂ ਕੋਈ ਫਿਜ਼ੀਕਲ ਅਟੈਕ ਦੀ ਆ ਗਈ। ਇਹਨਾਂ ਨੂੰ ਕੀ ਕੈਟਾਗਰੀਜ਼ ਤੇ ਕਿੱਥੇ ਕਿੰਨੀ ਕਿਹਨੂੰ ਸੀਰੀਅਸ ਮੰਨਦੇ ਆ, ਕਿਹੜੇ ਢੰਗ ਨਾਲ?
ਇਹ ਸੀਰੀਅਸ ਅਫੈਂਸਿਸ ਤਾਂ ਹੈ ਜੀ, ਹਰ ਇੱਕ ਐਕਟ ਦੇ ਹਿਸਾਬ ਨਾਲ ਹੋ ਜਾਂਦਾ। ਜਿਵੇਂ ਜੇ ਤੁਸੀਂ ਕ੍ਰਿਮੀਨਲ ਲਾਅ ਕੰਸੋਲੀਡੇਸ਼ਨ ਐਕਟ ਦੇ ਵਿੱਚ ਦੇਖਦੇ ਹੋ, ਸੈਕਸ਼ਨ 5 ਦੇ ਅੰਡਰ ਉਹ ਹੋ ਜਾਂਦੀ ਹੈ ਵੀ ਐਗਰੀਵੇਟਿੰਗ ਸਰਕਮਸਟੈਂਸਸ।
ਹਾਂਜੀ ਹਾਂਜੀ ਹਾਂਜੀ
ਇਹ ਥੋੜੇ ਜਿਹੇ ਆਪਣੇ ਰਿਲੇਟੇਬਲ ਵੀ ਹੈਗੇ ਆ, ਇੰਡੀਆ 'ਚ ਵੀ ਇਦਾਂ ਦੇ ਪ੍ਰੋਵੀਜ਼ਨਸ ਹੈਗੀਆਂ ਨੇ, ਜਿਵੇਂ ਇੱਕ ਤੋਂ ਵੱਧ ਬੰਦੇ ਗਏ ਕੁੱਟਣ ਜਾਂ ਕੁਛ ਕਰਨ, ਉਹ ਐਗਰੀਵੇਟਿਡ ਅਫੈਂਸ ਹੋ ਗਿਆ। ਇਕੱਲੇ ਬੰਦੇ ਲੜ ਰਹੇ ਨੇ, ਉਹ ਡਿਫਰੈਂਟ ਚੀਜ਼ ਹੈ। ਤੁਸੀਂ ਅਫੈਂਸ ਯੂਜ਼ ਕੀਤਾ, ਐਗਰੀਵੇਟਿਡ ਅਫੈਂਸ ਹੋ ਗਿਆ। ਬੱਚੇ ਦੇ ਖਿਲਾਫ ਕੀਤਾ ਜਿਹੜਾ 14 ਸਾਲ ਤੋਂ ਘੱਟ ਹੈ ਕਿਸੇ ਅਫੈਂਸਿਸ 'ਚ ਥੋੜੇ ਜਿਹੇ, ਜੇ 12 ਸਾਲ ਤੋਂ ਘੱਟ ਹੈ ਤੇ ਉਹਦੇ ਵਿੱਚ ਐਗਰੀਵੇਸ਼ਨ ਹੋ ਗਈ। ਜੇ 60 ਸਾਲ ਦਾ ਵੱਡਾ ਉਮਰ ਦਾ ਬੰਦਾ, ਉਹਦੇ ਖਿਲਾਫ ਕੁਝ ਕਰ ਦਿੰਦੇ ਹੋ, ਜਾਂ ਬੰਦੇ ਦੀ ਕੋਈ ਡਿਸੇਬਿਲਿਟੀ ਹੈਗੀ ਹੈ, ਉਹਦੇ ਖਿਲਾਫ ਤੁਸੀਂ ਕੁਝ ਕੀਤਾ, ਜਾਂ ਤੁਸੀਂ ਐਜ਼ ਅ ਪੋਜੀਸ਼ਨ 'ਚ ਹੈਗੇ ਹੋ ਜਿੱਥੇ ਤੁਹਾਡਾ ਟਰਸਟ ਦਾ ਫੈਕਟਰ ਹੈ, ਜਿਵੇਂ ਤੁਹਾਨੂੰ ਕੋਈ ਤੁਹਾਡਾ EMPLOYEE ਹੈਗਾ ਜਿਹੜਾ ਤੁਹਾਡੇ ਪੈਸੇ ਥੈਫਟ ਕਰ ਗਿਆ, ਉਹਨੂੰ ਸੀਰੀਅਸ ਮੰਨਦੇ ਨੇ। ਜਾਂ ਤੁਹਾਡਾ ਅਫੈਂਸ ਹੋ ਜਾਂਦਾ ਹੈ ਜਿਵੇਂ ਡਰੰਕਨ ਡਰਾਈਵਿੰਗ ਤੇ ਤੁਸੀਂ ਕਿਸੇ ਦੀ ਇੰਜਰੀ, ਸੀਰੀਅਸ ਇੰਜਰੀ ਜਾਂ ਡੈਥ ਕਾਜ਼ ਕਰਤੀ, ਉਹ ਅਫੈਂਸਿਸ ਨੇ। ਮਤਲਬ ਉਹ ਕੈਟਾਗਰੀਜ਼ ਨੇ, ਕਾਫੀ ਸਾਰੀ ਕੈਟਾਗਰੀਜ਼ ਨੇ, ਮਤਲਬ ਹਰ ਇੱਕ ਐਕਟ ਦੇ ਅੰਡਰ ਡਿਫਰੈਂਟ ਕੈਟਾਗਰੀਜ਼ ਆ ਜਾਂਦੀ ਹੈ। ਇੰਨਾ ਮਤਲਬ ਇੰਡੀਆ ਦਾ ਲਾਅ ਜਿਹੜਾ ਬਹੁਤ ਸਿੰਪਲ ਹੈ ਕੰਪੈਰੀਟਿਵਲੀ। ਤੁਹਾਨੂੰ ਇੱਕ ਲਾਅ ਪੜ੍ਹਦੇ, ਇੰਡੀਅਨ ਪੀਨਲ ਕੋਡ ਪੜ੍ਹਦੇ ਸੀ, ਹੁਣ ਮੇਰੇ ਖਿਆਲ ਨਾਲ ਨਾਮ ਚੇਂਜ ਹੋ ਗਿਆ ਉਹਦਾ, ਕੁਝ ਹੋਰ ਹੋ ਗਿਆ, ਪਰ ਕਾਫੀ ਪ੍ਰੋਵੀਜ਼ਨਸ ਅਜੇ ਵੀ ਉਹੀ ਨੇ। CRPC ਸੀ, ਕ੍ਰਿਮੀਨਲ ਪ੍ਰੋਸੀਜਰ ਐਕਟ, ਤੇ ਮਾੜੇ ਮੋਟੇ ਸਟੇਟ ਦੇ ਸਪੈਸ਼ਲ ਐਕਟਸ ਹੁੰਦੇ ਸੀ ਜਾਂ NDPS act ਹੋ ਗਿਆ, ਆ ਚਾਰ ਪੰਜ ਐਕਟ 'ਚ ਸਾਰੀ ਕਹਾਣੀ ਮੁੱਕ ਜਾਂਦੀ ਸੀ। ਇੱਥੇ ਤਾਂ ਤੁਹਾਡੇ ਐਕਟਸ ਹੀ ਇੰਨੇ ਨੇ, ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਕੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇੱਥੇ ਮਤਲਬ ਜਿੰਨਾ ਕੁ ਮੇਰੀ ਡਿਸਕਸ਼ਨ ਹੁੰਦੀ ਹੈ ਦੂਜੇ ਲਾਇਰਸ ਨਾਲ, ਇੱਥੇ ਜਿਹੜੀ ਪੋਲਿਟਿਕਸ ਹੈ ਉਹ ਇਸ ਚੀਜ਼ ਤੇ ਡਿਪੈਂਡ ਕਰਦੀ ਹੈ ਵੀ ਲਾਅ ਕਿਵੇਂ ਚੇਂਜ ਕਰ ਰਹੇ ਹੋ। ਤੁਸੀਂ ਦੇਖੋਗੇ ਇੱਥੇ ਕੋਈ ਵੀ ਅਫੈਂਸ, ਮਤਲਬ ਜਿਵੇਂ ਇੱਥੇ ਇੱਕ ਐਕਸੀਡੈਂਟ ਹੋ ਗਿਆ ਸੀ, ਲੈਂਬਰਗਿਨੀ ਸੀ ਜਾਂ ਕੋਈ ਵੱਡੀ ਗੱਡੀ ਸੀ, ਬੱਚੀ ਮਰ ਗਈ ਸੀਗੀ, ਆਪਣੇ ਐਡਲੇਡ ਦੀ ਗੱਲ ਹੈ।
ਜੀ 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 ਹਾਂਜੀ।
ਤੇ ਉਹ 'ਚ ਬੰਦੇ ਨੂੰ ਸੈਂਟੈਂਸ ਨਹੀਂ ਹੋਈ, ਮਤਲਬ ਇੰਪ੍ਰਿਜ਼ਨਮੈਂਟ ਨਹੀਂ ਹੋਈ, ਕਨਵਿਕਸ਼ਨ ਤਾਂ ਸ਼ਾਇਦ ਹੋ ਗਈ ਹੋਵੇ, ਮੈਨੂੰ ਐਗਜ਼ੈਕਟਲੀ ਪਤਾ ਨਹੀਂ। ਪਰ ਉਹ ਤੋਂ ਬਾਅਦ ਉਹ ਬੰਦਾ ਤਾਂ ਬਾਹਰ ਹੀ ਰਿਹਾ, ਪਰ ਲਾਜ਼ ਚੇਂਜ ਹੋ ਗਏ ਜੀ, ਹਾਈ ਪਾਵਰਡ ਵਹੀਕਲ ਦਾ ਲਾਇਸੈਂਸ ਵੱਖਰਾ ਲਓ ਜੀ।
ਹੂੰ ਹੂੰ
ਉਹ ਹੋ ਗਿਆ ਨਾ ਜੀ।
ਜਾਣੀ ਕਿ ਇਹ ਸਹੇ ਨੂੰ ਨਹੀਂ ਪਹੇ ਨੂੰ ਰੋਣ ਵਾਲੀ ਕਹਾਣੀ ਆ। ਉਹਨੂੰ ਲੌਂਗ ਟਰਮ ਸੋਚ ਕੇ ਉਹਨੂੰ ਫਿਕਸ ਕਰਦੇ ਆ ਵੀ ਇਹ ਗੱਲ ਹੋਈ ਤਾਂ ਕਿ ਹੋਈ ਕਿਉਂ।
ਹਾਂਜੀ, ਪਰ ਉਹਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ ਜੀ। ਫਾਇਦਾ ਇਹ ਹੋ ਜਾਂਦਾ ਹੈ ਵੀ ਪ੍ਰੋਐਕਟਿਵ ਹੈ ਗਵਰਨਮੈਂਟ, ਛੇਤੀ ਕੋਈ ਚੀਜ਼ ਹੋ ਗਈ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ।
ਹੂੰ ਹੂੰ
ਇੰਡੀਆ 'ਚ ਕੀ ਹੈ? ਇੰਡੀਆ 'ਚ ਇੱਕ ਲੈਜਿਸਲੇਸ਼ਨ ਅਮੈਂਡਮੈਂਟ ਹੁੰਦੀ ਹੈ। ਹੁਣ ਇੰਡੀਅਨ ਪੀਨਲ ਕੋਡ 1860 ਦਾ ਸੀ, ਉਹ ਅਮੈਂਡਮੈਂਟ ਹੋਈ ਹੈ ਮੇਰੇ ਖਿਆਲ ਨਾਲ 2020 ਜਾਂ 21 22 ਕੁਛ ਇਹਨਾਂ ਦਿਨਾਂ 'ਚ, ਇਹਨਾਂ ਸਾਲਾਂ 'ਤੇ। ਤੇ ਉਹਦੇ ਕਰਕੇ ਕੀ ਹੈ, ਥੋੜੀ ਸਰਟਨਿਟੀ ਵੀ ਹੋ ਜਾਂਦੀ ਹੈ, ਡਿਸਕ੍ਰੀਸ਼ਨ ਚਲੇ ਜਾਂਦੀ ਹੈ ਜੱਜ ਕੋਲੇ।
ਹੂੰ ਹੂੰ
ਜਿਹੜੇ ਡੇ ਟੂ ਡੇ ਫੈਕਟਰਸ ਨੇ ਉਹ ਆਪਣੇ ਉਹਦੇ ਹਿਸਾਬ ਨਾਲ ਦੇਖ ਲੈਂਦੇ ਨੇ।
ਹੂੰ ਹੂੰ
ਇੱਥੇ ਕੀ ਉਹ ਫੈਕਟਰ ਸਾਰੇ ਐਕਟ ਦੇ ਵਿੱਚ ਪਾ ਦਿੰਦੇ ਨੇ।
ਹੂੰ ਹੂੰ
ਉਹ ਐਕਟ ਦੇ ਵਿੱਚ ਪਾਉਣ ਕਰਕੇ ਬਹੁਤ ਕਨਫਿਊਜ਼ਿੰਗ ਹੋ ਜਾਂਦਾ ਵੀ ਇਹ ਚੀਜ਼ ਨੂੰ ਵੱਧ ਕੰਸੀਡਰ ਕਰਨਾ, ਇਹਨੂੰ ਘੱਟ ਕਰਨਾ। ਮੈਥਮੈਟੀਕਲ ਜਾਂ ਫਾਰਮੂਲਾ ਕਰਨ ਦੀ ਕੋਸ਼ਿਸ਼ ਕਰਦੇ ਨੇ ਨਾ ਹਰ ਇੱਕ ਚੀਜ਼ ਨੂੰ।
ਹੂੰ ਹੂੰ
ਲਾਅ ਜਿਹੜੀ ਉਹ ਮੈਥਸ ਨਹੀਂ ਹੈ, ਉਹ ਸੋਸ਼ਲ ਸਾਇੰਸ ਹੈ ਇੱਕ ਤਰ੍ਹਾਂ ਦੀ। ਉਹਨੂੰ ਤੁਸੀਂ ਜੇ ਮੈਥਮੈਟਿਕਸ ਨਾਲ 1 + 2 + 3 ਕਰਦੇ ਹੋ, ਬਹੁਤ ਡਿਫਿਕਲਟ ਹੋ ਜਾਂਦਾ। ਉਹਦੇ ਕਰਕੇ ਲਾਅ ਜਿਹੜਾ ਆਸਟ੍ਰੇਲੀਆ ਦਾ ਕਾਫੀ ਟੈਕਨੀਕਲ ਹੋ ਜਾਂਦਾ ਤੇ it's good for the lawyers, not good for the people.
ਸੋ ਪਰ ਲਾਇਰ ਨੂੰ ਪਲੇ ਅਪ ਕਰਨ ਵਾਸਤੇ ਕਾਫੀ ਕੁਝ ਮਿਲ ਜਾਂਦਾ।
ਹਾਂਜੀ।
ਇਹੀ ਕਿਹਾ ਜਾ ਸਕਦਾ ਨਾ। ਹੁਣ ਜਿਹੜਾ ਜੇਕਰ ਅਸੀਂ ਮਾਈਗ੍ਰੈਂਟ ਭਾਈਚਾਰੇ ਦੀ ਗੱਲ ਕਰਦੇ ਹਾਂ ਜਾਂ ਸਾਡੇ ਭਾਈਚਾਰੇ ਦੀ ਗੱਲ ਕਰਦੇ ਹਾਂ, ਕਿਉਂਕਿ ਅਖੀਰ ਆਪਾਂ ਇਹ ਸ਼ੋਅ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ, ਕਿਉਂਕਿ ਇੱਥੋਂ ਦੇ ਲੋਕ ਤਾਂ ਜਾਣਦੇ ਹੀ ਆ ਸਾਰਾ ਕੁਝ। ਹੁਣ ਤੁਸੀਂ ਕੀ ਕੀ ਚੀਜ਼ਾਂ ਤੋਂ ਤੇ ਕਿੱਥੇ ਕਿੱਥੇ ਉਹਨਾਂ ਨੂੰ ਅਵੇਅਰ ਕਰਨਾ ਚਾਹੋਗੇ ਜਾਂ ਕਿੱਥੇ ਵਰਜਣਾ ਚਾਹੋਗੇ ਵੀ ਤੁਸੀਂ ਇਹ ਚੀਜ਼ ਕਈ ਵਾਰੀ ਦੇਖਾ ਦੇਖੀ ਹੈ ਵੀ ਉਹਨੂੰ ਕੀ ਹੋ ਗਿਆ, ਫਲਾਣੇ ਨੂੰ ਕੀ ਹੋ ਗਿਆ, ਤੇ ਇਦਾਂ ਹੀ ਕਈ ਵਾਰੀ ਬੰਦਾ ਗਲਤੀ ਕਰ ਬਹਿੰਦਾ, ਪਰ ਤੁਸੀਂ ਕਿੱਥੇ ਕਿੱਥੇ ਵਰਜਣਾ ਚਾਹੋਗੇ ਸਾਡੇ ਭਾਈਚਾਰੇ ਨੂੰ ਖਾਸ ਤੌਰ ਤੇ?
ਨਹੀਂ ਦੇਖੋ, ਪਹਿਲਾ ਅਫੈਂਸ ਜੇ ਤਾਂ ਤੁਹਾਡੇ ਖਾਸ ਕਰ ਕੀ ਹੁੰਦਾ ਫੈਕਟਰਸ ਦੇ ਵਿੱਚ, ਤਾਂ ਇੱਕ ਤਾਂ ਤੁਹਾਡੀ ਇਹ ਚੀਜ਼ ਹੋ ਜਾਂਦੀ ਹੈ ਵੀ ਜਿਹੜੇ ਟ੍ਰੈਫਿਕ ਅਫੈਂਸਸ ਨੇ ਨਾ ਜੀ, ਇਹਨਾਂ ਨੂੰ ਕਾਫੀ ਸੀਰੀਅਸਲੀ ਕੰਸੀਡਰ ਕਰਦੇ ਨੇ ਸਾਊਥ ਆਸਟ੍ਰੇਲੀਆ ਕਾਫੀ। ਵੀ ਜਿਵੇਂ ਖਾਸ ਕਰ ਡਰੰਕ ਐਂਡ ਡਰਾਈਵਿੰਗ ਦੇ ਵਿੱਚ ਕੋਈ ਐਕਸੀਡੈਂਟ ਹੋ ਜਾਂਦਾ ਜਿਹਦੇ ਵਿੱਚ ਐਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ, ਉਹਨੂੰ ਕਾਫੀ ਸੀਰੀਅਸਲੀ ਕੰਸੀਡਰ ਕਰਨਗੇ ਤੇ ਉਹ 'ਤੇ ਸਜ਼ਾ ਹੋਣ ਦੇ ਚਾਂਸਸ ਕਾਫੀ ਹਾਈ ਨੇ, ਕਿਉਂਕਿ ਉਹ ਉਹਦੇ ਵਿੱਚ ਮਿਨੀਮਮ punishments ਦੀ ਪ੍ਰੋਵੀਜ਼ਨਸ ਹੈਗੀਆਂ ਨੇ ਕਾਫੀ ਐਕਟ ਦੇ ਅੰਡਰ, ਰੋਡ ਟ੍ਰੈਫਿਕ ਐਕਟ ਜਿਹੜਾ ਹੈਗਾ। ਇਹ ਤੋਂ ਇਲਾਵਾ ਕੀ ਹੁੰਦਾ, ਜਿਵੇਂ ਇੰਡੀਆ 'ਚ ਤੁਸੀਂ ਜਿਵੇਂ ਕਨਵਿਕਸ਼ਨ ਹੋ ਗਈ, ਤੁਸੀਂ ਭਾਵੇਂ ਬਾਅਦ 'ਚ ਮਾਫੀ ਮੰਗ ਲਓ, ਕੁਛ ਕਰ ਲਓ, ਸਜ਼ਾ ਹੋਣੀ ਹੈ। ਇੱਥੇ ਜਿਹੜੇ ਤੁਸੀਂ ਮਾਫੀ ਮੰਗਦੇ ਹੋ, ਰਿਮੋਰਸ ਦਿਖਾਉਂਦੇ ਹੋ, ਕਈ ਵਾਰੀ ਤੁਸੀਂ ਨਿਊਜ਼ 'ਚ ਸੁਣਿਆ ਹੋਊਗਾ ਵੀ ਉਹਨਾਂ ਨੇ ਬੜੀ ਰਿਮੋਰਸ ਦਿਖਾਇਆ ਜੀ, ਉਹਨੇ ਐਪਲੀਕੇਸ਼ਨ ਲਿਖੀ, ਉਹਨੇ ਇੱਕ ਲੈਟਰ ਲਿਖ ਕੇ ਉਹਨੇ ਜਿਹੜੇ ਬੰਦੇ ਦੀ ਫੈਮਿਲੀ ਨੂੰ ਉਹਨੂੰ ਰਿਮੋਰਸਫੁਲ ਕੀਤਾ, ਆਪ ਬੜਾ ਸ਼ਰਮਿੰਦਾ ਹੋਇਆ, ਕੁਛ ਹੋਇਆ, ਉਹਦੇ ਕਰਕੇ ਉਹ ਰਿਡਕਸ਼ਨ ਦਾ ਵੀ ਫੈਕਟਰ ਬਣ ਜਾਂਦਾ। ਰੀਹੈਬਿਲਿਟੇਸ਼ਨ ਦਾ ਉਹਦਾ ਕਿੰਨੇ ਕੁ ਚਾਂਸਸ ਨੇ।
ਹੂੰ ਹੂੰ
ਜਿਹੜਾ ਬੰਦਾ ਆ ਕੇ ਜੱਜ ਕੋਲੇ ਤਾਂ 10 ਮਿੰਟ ਰੋ ਗਿਆ, ਬਾਹਰ ਆ ਕੇ ਫਿਰ ਉਹ ਕੋਈ ਤਾੜੀ ਮਾਰਦਾ ਦਿਸ ਗਿਆ ਜਾਂ ਕੁਛ ਹੈ, ਤੇ ਉਹ ਫਿਰ ਜਦੋਂ ਦੁਬਾਰਾ ਆਊਗਾ ਉਹਨੂੰ ਫਿਰ ਸਜ਼ਾ ਹੋ ਜਾਊਗੀ।
ਫਿਰ ਸਜ਼ਾ।
ਮਤਲਬ ਇੱਥੇ ਰਿਮੋਰਸ ਨੂੰ ਕੰਸੀਡਰ ਕਰਨਗੇ, ਰੀਹੈਬਿਲਿਟੇਸ਼ਨ ਨੂੰ ਤੁਹਾਡੇ ਨੂੰ ਕੰਸੀਡਰ ਕਰਨਗੇ, ਤੁਹਾਡੀ ਪ੍ਰਾਇਰ ਕਨਵਿਕਸ਼ਨਸ ਕਿੰਨੀਆਂ ਨੇ।
ਹੂੰ ਹੂੰ
ਫਰਸਟ ਅਫੈਂਸ ਹੋਈ, ਜਿਵੇਂ ਤੁਹਾਨੂੰ ਮੈਂ ਕਿਹਾ ਵੀ ਡਿਪੈਂਡਿੰਗ ਅਪੋਨ ਕਿੱਦਾਂ ਕੁ ਵੱਡਾ ਅਫੈਂਸ ਹੈ।
ਹੂੰ ਹੂੰ
ਮੋਸਟਲੀ ਜੇ ਫਰਸਟ ਅਫੈਂਸ ਹੈ, ਬੰਦਾ ਕਹਿੰਦਾ ਜੀ ਟ੍ਰੈਫਲਿੰਗ ਐਪਲੀਕੇਸ਼ਨ ਦੇ ਦਿਓ। ਟ੍ਰੈਫਲਿੰਗ ਅਫੈਂਸਿਸ ਹੁੰਦੇ ਜਿਵੇਂ ਛੋਟੇ ਮੋਟੇ ਹੋ ਗਏ ਵੀ ਮਤਲਬ ਜਿਹੜਾ ਬੰਦਾ ਕਹਿੰਦਾ ਯਾਰ ਇਹਦੀ ਕੀ ਸਜ਼ਾ ਕਰੋਗੇ, ਜਿਵੇਂ ਕਿਸੇ ਨੇ ਬ੍ਰੈਡ ਚੱਕ ਲਈ ਜੀ, ਕਿਸੇ ਨੇ ਕੋਈ ਚੀਜ਼ ਚੱਕ ਕੇ ਚਲਿਆ ਗਿਆ, ਪੈਸੇ ਨਹੀਂ ਦਿੱਤੇ, ਸ਼ਾਪ ਲਿਫਟਿੰਗ ਥੋੜ੍ਹੀ ਬਹੁਤੀ, ਉਹ 'ਚ ਫਿਰ ਟਰੈਵਲਿੰਗ ਅਫੈਂਸਿਸ ਵੀ ਟਰਾਈ ਕਰ ਲਈਦੇ ਜਾਂ ਟਰਾਈ ਕਰੀਏ ਵਿਦਆਊਟ ਕਨਵਿਕਸ਼ਨ ਹੋ ਜੇ।
ਹੂੰ ਹੂੰ ਹੂੰ
ਫਰਸਟ ਅਫੈਂਸ ਹੈ, ਉਹ 'ਚ ਕਨਵਿਕਸ਼ਨ ਰਿਕਾਰਡ ਨਹੀਂ ਹੁੰਦੀ।
ਹੂੰ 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 ਹੂੰ
ਅਫੈਂਸ ਤਾਂ ਉਹਨੇ ਕੀਤੇ, ਇਨਗਰੀਡੀਐਂਟਸ ਤਾਂ ਤੁਹਾਡੇ ਹੋ ਗਏ ਪੂਰੇ, ਕੈਮਰੇ 'ਤੇ ਵੀ ਆ ਗਿਆ ਸਾਰਾ ਕੁਝ, ਬੰਦਾ ਫੜਿਆ ਗਿਆ, ਪਰ ਉਹਦੇ ਵਿੱਚ ਤੁਸੀਂ ਵਿਦਆਊਟ ਕਨਵਿਕਸ਼ਨ, ਮਤਲਬ ਉਹਦੀ ਇੰਪਲੋਇਮੈਂਟ ਨੂੰ ਵੀ ਕੰਸੀਡਰ ਕਰ ਲੈਣਗੇ ਵੀ ਚਲੋ ਗਲਤੀ ਹੋ ਜਾਂਦੀ ਹੈ, ਬੰਦਾ ਕਈ ਵਾਰੀ ਸੋਚ ਲੈਂਦਾ ਵੀ ਯਾਰ ਬਾਕੀ ਕਰੀ ਜਾਂਦੇ ਆ, ਵੀ ਚਲ ਮੈਂ ਸੋਚਿਆ ਮੈਂ ਵੀ ਚੱਕ ਲਵਾਂ।
ਹੂੰ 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 ਹੂੰ
ਉਹ ਚੀਜ਼ ਪਹਿਲੀ ਵਾਰੀ ਕੰਸੀਡਰ ਹੋ ਜਾਏਗੀ, ਦੂਜੀ ਵਾਰੀ ਕੰਸੀਡਰ ਨਹੀਂ ਹੋਏਗੀ।
ਦੂਜੀ ਵਾਰ ਨਹੀਂ ਹੋਊਗੀ।
ਮਤਲਬ ਉਹਦੇ ਵਿੱਚ ਵੀ ਫਿਰ ਦੂਜੀ ਵਾਰੀ ਫੇਰ ਉਹੀ ਦੁਬਾਰਾ ਫੈਕਟਰਸ ਆ ਜਾਣਗੇ।
ਹੂੰ ਹੂੰ
ਹੁਣ ਆਪਣੇ ਕਿਵੇਂ ਨੇ, ਆਪਣੇ ਬੰਦਿਆਂ ਨੇ ਜੌਬ ਕਰਨੀ ਹੈ, ਫਰਸਟ ਜਨਰੇਸ਼ਨ ਆਪਣੀ ਮਿਹਨਤ ਕਰਨਾ ਚਾਹੁੰਦੇ ਨੇ, ਆਪਾਂ ਨੂੰ ਇਹ ਚੀਜ਼ਾਂ ਇਫੈਕਟ ਕਰਦੀਆਂ ਨੇ।
ਹੂੰ ਹੂੰ
ਜਿਹੜੇ ਉਰੇ ਦੇ ਲੋਕਲ ਨੇ, ਜਿਹੜੇ ਗੋਰੇ ਨੇ, ਕੁਛ ਨੇ, ਇਹਨਾਂ ਨੂੰ ਇਹ ਚੀਜ਼ਾਂ ਇਫੈਕਟ ਨਹੀਂ ਕਰਦੀਆਂ। ਜਿਹੜੇ ਅੰਦਰ ਬਾਹਰ ਆਉਂਦੇ ਜਾਂਦੇ ਨੇ, ਉਹ ਤਾਂ ਫਿਰ ਉਹ ਤਾਂ ਰੋਜ਼ ਦੇ ਕੰਮ ਉਹਨਾਂ ਦਾ।
ਹੂੰ ਉਹ ਸੈਂਟਰ ਲਿੰਕ ਖਾ ਕੇ ਵੀ ਖੁਸ਼ ਰਹਿੰਦੇ ਆ, ਉਹਨਾਂ ਨੂੰ ਕੋਈ ਆਪਾਂ ਲੋਕਾਂ ਨੇ ਤਰੱਕੀ ਕਰਨੀ ਹੈ ਜਦੋਂ ਘਰ-ਬਾਰ ਛੱਡ ਕੇ ਆਏ ਆ।
ਹਾਂਜੀ ਹਾਂਜੀ
ਸੋ ਬਿਲਕੁਲ ਬਹੁਤ ਹੀ ਜਾਣੀ ਕਿ ਇਹਨੂੰ ਕਹੀਏ ਤਾਂ ਇੱਕ ਉਲਝੇਵਿਆਂ ਭਰੇ ਚੀਜ਼ਾਂ, ਤੇ ਇਹਨੂੰ ਆਪਾਂ ਇੱਕ ਗੱਲ ਕਰਕੇ ਜਾਂ ਇੱਕ ਡਾਇਲੋਗ ਬੋਲ ਕੇ ਨਹੀਂ ਖਹਿੜਾ ਛਡਾ ਸਕਦੇ ਵੀ ਫਲਾਨੇ ਦਾ ਕੀ ਹੋ ਗਿਆ।
ਹੂੰ ਹਾਂਜੀ ਹਾਂਜੀ
ਇਦਾਂ ਨਹੀਂ ਹੈ, ਇਹ ਤਾਂ ਜਿਹਦੇ ਗਲ 'ਚ ਪਊਗਾ ਤੇ ਉਦੋਂ ਪਤਾ ਲੱਗੂਗਾ ਵੀ ਕਿੱਥੋਂ ਤੱਕ ਜਾਊਗਾ ਤੇ ਕੀ ਹੋਊਗਾ।
ਹਾਂਜੀ ਹਾਂਜੀ
ਸੋ ਜਿਹੜੀ ਇੱਕ ਚੀਜ਼ਾਂ ਤੁਸੀਂ ਜਿਵੇਂ ਹੁਣ ਚਲੋ ਸ਼ਾਪ ਲਿਫਟਿੰਗ ਦੀ ਤਾਂ ਗੱਲ ਆਈ, ਉਹਨੂੰ ਉਹਦੇ 'ਚ ਅਸੀਂ ਦੇਖਦੇ ਹਾਂ ਵੀ ਚਲੋ ਸਾਡਾ ਭਾਈਚਾਰਾ ਕਿਤੇ ਇੱਦਾਂ ਬਹੁਤ ਘੱਟ ਚਾਂਸ ਹੁੰਦੇ ਆ ਇਸ ਚੀਜ਼ 'ਚ ਆਉਂਦਾ, ਸਾਡਾ ਭਾਈਚਾਰਾ ਤਾਂ ਕਮਾ ਕੇ ਖਾਣ ਵਾਲਿਆਂ 'ਚ ਆ।
ਹੂੰ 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 ਹੂੰ
ਪਰ ਜਿਹੜੀ ਕੁਝ ਕੁ ਗੱਲਾਂ ਹੋ ਜਾਂਦੀਆਂ, ਜਿਹੜੀਆਂ ਚੀਜ਼ਾਂ ਸਾਨੂੰ ਖਾਸ ਕਰਕੇ ਤਾਂ ਅਸੀਂ ਟ੍ਰੈਫਿਕ ਦੇ ਵਿੱਚ ਬਹੁਤ ਰੂਲ ਤੋੜਦੇ ਹਾਂ, ਇਹ 'ਚ ਸਾਡੀ ਆਦਤ ਬਣੀ ਆ।
ਹੂੰ ਹੂੰ ਹੂੰ
ਇੱਕ ਤਾਂ ਸਭ ਤੋਂ ਵੱਡੀ ਤਾਂ ਸਾਡੀ ਇਹ ਗੱਲ ਆਉਂਦੀ, ਪਰ ਜਿਹੜੀ ਇੱਕ ਸਾਡੀ ਸਭ ਤੋਂ ਵੱਡੀ ਹੁਣ ਚਿੰਤਾ ਦਾ ਵਿਸ਼ਾ ਚੱਲ ਰਿਹਾ, ਖਾਸ ਕਰਕੇ ਹੁਣ ਮੈਲਬਨ 'ਚ ਪਿਛਲੇ ਦਿਨਾਂ ਬੜੀ ਹੋਈ, ਸਿਡਨੀ 'ਚ ਹੋ ਰਿਹਾ, ਜਿਹੜੇ ਯੂਥ ਕ੍ਰਾਈਮ ਹੋ ਰਿਹਾ, ਜਿਹੜਾ ਇੱਥੇ ਨਾ ਇੱਕ ਹੁਣ ਮੇਰੇ ਵਰਗੇ ਨੂੰ ਜੇ ਕੋਈ ਪੁੱਛਿਆ ਜਾਂਦਾ ਤੁਹਾਨੂੰ ਕਹਿ ਦਿੰਦੇ ਵੀ ਜਿਹੜੇ ਟੀਨੇਜਰ ਆ ਉਹ ਕਿੰਨਾ ਭੜਥੂ ਪਾ ਰਹੇ ਆ, ਪਿੱਛੇ ਜੇ ਟ੍ਰੇਨ ਹਾਈਜੈਕ ਕਰ ਲਈ, ਟ੍ਰੇਨ 'ਚੋਂ ਬਾਹਰ ਲਮਕ ਲਮਕ ਕੇ ਵੀਡੀਓ ਬਣਾਈਆਂ, ਕੀ ਕੁਛ ਕਰਿਆ, ਤੇ ਪਰ ਇੱਥੇ ਕਹਿੰਦੇ ਇਹਨਾਂ ਦਾ ਕੋਈ ਕੁਛ ਨਹੀਂ ਕਰਦਾ।
ਹਾਂਜੀ ਹਾਂਜੀ ਹੂੰ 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 ਹੂੰ
ਸਾਡੇ ਤੱਕ ਤਾਂ ਇਹ ਗੱਲ ਆਉਂਦੀ ਆ ਵੀ ਇਹਨੂੰ ਕੁਛ ਨਹੀਂ। ਇਹ ਕੀ ਸੱਚਾਈ ਹੈ, ਕਿਉਂ ਨਹੀਂ ਇਹਨਾਂ ਦਾ ਕੁਛ ਕੀਤਾ ਜਾਂਦਾ, ਜਾਂ ਕੋਈ ਇਹਨਾਂ ਤੇ ਕਾਨੂੰਨ ਹੀ ਵੱਖਰਾ ਇਹਨਾਂ ਦਾ ਟੀਨੇਜਰਾਂ ਦਾ?
ਇਹਨਾਂ ਦਾ ਕਾਨੂੰਨ ਹੁਣ ਜਿਵੇਂ ਵਿਕਟੋਰੀਆ ਤੇ ਨਿਊ ਸਾਊਥ ਵੇਲਸ ਦਾ ਵੀ ਡਿਫਰੈਂਟ ਹੋਏਗਾ, ਪਰ ਇੱਥੇ ਜਿਹੜਾ ਯੂਥ ਅਫੈਂਸਿਸ ਐਕਟ ਹੈ, ਡਿਫਰੈਂਟ ਹੈ ਤੇ ਯੂਥ ਅਫੈਂਸਿਸ ਨੂੰ ਬੜਾ ਡਿਫਰੈਂਟਲੀ ਡੀਲ ਕੀਤਾ ਜਾਂਦਾ।
ਹੂੰ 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 ਹੂੰ
ਇੱਕ ਤਾਂ ਜਿਹੜੇ ਤੁਸੀਂ ਅੰਡਰ 18, ਕਈ ਵਾਰੀ ਅੰਡਰ 21 ਵੀ ਕੋਈ ਅਫੈਂਸਿਸ ਕਰਦੇ ਹੋ, ਉਹ ਤੁਹਾਡੀ ਕਨਵਿਕਸ਼ਨ ਚ ਕਾਊਂਟ ਨਹੀਂ ਹੁੰਦੇ।
ਹੂੰ ਹੂੰ
ਉਹਦਾ ਕੀ ਨੁਕਸਾਨ ਤਾਂ ਹੁਣ ਜਿਹੜੇ ਤੁਸੀਂ ਸੁਸਾਇਟੀ 'ਚ ਦੇਖਦੇ ਹੋ ਵੀ ਉਹ ਫਿਰ ਬੱਚੇ ਨੂੰ ਜਦੋਂ ਪਤਾ ਲੱਗ ਜਾਂਦਾ ਵੀ ਯਾਰ ਮੈਂ ਭਾਵੇਂ ਜੋ ਮਰਜ਼ੀ ਕਰ ਲਵਾਂ, ਮੈਂ ਮਾਈਨਰ ਹਾਂ, ਕੁਛ ਹੋਣਾ ਤਾਂ ਹੈ ਨਹੀਂ।
ਹੂੰ ਕੁਛ ਹੋਣਾ ਤਾਂ ਹੈ ਨਹੀਂ। ਹੂੰ
ਪਰ ਉਹ ਵੀ ਗਵਰਨਮੈਂਟ ਜਿਹੜੀ ਹੈ ਉਹ laws ਵਗੈਰਾ ਪਾਸ ਕਰਦੀ ਹੈ, ਥੋੜ੍ਹਾ ਬਹੁਤਾ ਸਟ੍ਰਿਕਟ ਕਰਦੀ ਹੈ, ਪਰ ਪ੍ਰੋਬਲਮ ਇਹੀ ਹੋ ਜਾਂਦੀ ਹੈ ਨਾ ਵੀ ਹੁਣ ਏਜ ਇੱਦਾਂ ਦੀ ਹੈ, ਹੁਣ ਐਕਸਪੈਕਟ ਕਰਦੇ ਆ ਹੁਣ ਜਿਹੜੇ ਪੁਲਿਸ ਆਫੀਸਰਸ ਨੇ ਜਾਂ ਜੁਡੀਸ਼ੀਅਲ ਆਫੀਸਰਸ ਨੇ ਜਾਂ ਲਾਇਰ ਨੇ, ਇਹ ਥੋੜ੍ਹੀ ਹੁਣ ਬੱਚੇ ਦਾ ਧਿਆਨ ਰੱਖਣਗੇ, ਹੁਣ ਮਾਂ-ਬਾਪ ਨੇ ਦੇਖਣਾ।
ਹੂੰ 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 ਹੂੰ
ਹੁਣ ਇਹ ਜਿਹੜੀ ਚੀਜ਼ ਹੈ, ਜਦੋਂ ਤੱਕ ਤੁਹਾਡਾ 18 ਤੋਂ ਉੱਪਰ ਹੋ ਗਿਆ, ਫਿਰ ਤਾਂ ਉਹ ਮੇਜਰ 'ਚ ਕੰਸੀਡਰ ਕਰਕੇ ਫਿਰ ਤਾਂ ਉਹਨੂੰ ਪੂਰਾ ਸਖਤੀ ਨਾਲ ਪੇਸ਼ ਆਉਣਗੇ, ਪਰ ਬੱਚੇ ਨੂੰ ਤਾਂ ਉਹ ਬਾਰ-ਬਾਰ ਚਾਂਸਸ ਦਿੰਦੇ ਨੇ ਰੀਹੈਬਿਲਿਟੇਸ਼ਨ ਕਰਨ ਲਈ।
ਹੂੰ ਹੂੰ ਹੂੰ। ਬਸ ਉਹੀ ਮਸਲਾ ਆ ਗਿਆ ਵੀ ਅਸੀਂ ਨਹੀਂ ਚਾਹੁੰਦੇ ਬੱਚਾ ਸੀਰੀਅਲ ਕਿਲਰ ਬਣੇ, ਕੋਈ ਸੀਰੀਅਲ ਗਲਤੀਆਂ ਕਰਨ ਵਾਲਾ ਬੰਦਾ ਬਣੇ।
ਹਾਂਜੀ। ਹੂੰ।
ਉਹਨੂੰ ਪਹਿਲੀ ਗਲਤੀ ਤੇ ਉਹਨੂੰ ਮਾਫ ਕਰਕੇ ਕਿਵੇਂ ਨਾ ਕਿਵੇਂ ਮੁੱਖ ਧਾਰਾ 'ਚ ਰੱਖਣਾ ਚਾਹੁੰਦੇ, ਇਹੀ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜੀ ਜੀ ਜੀ
ਕੋਸ਼ਿਸ਼ ਇਹੀ ਹੁੰਦੀ ਹੈ ਜੀ। ਕਈ ਵਾਰੀ ਹੁਣ ਇੱਦਾਂ ਨਾ, ਜਿਵੇਂ ਹੁਣ ਮੈਂ ਆਪਣੇ ਦੋਸਤ ਦੀ ਗੱਲ ਦੱਸਦਾ, ਮੇਰਾ ਦੋਸਤ ਹੈ ਸੰਗਰੂਰ ਦਾ, ਨਾਮ ਨਹੀਂ ਮੈਂ ਲਊਂਗਾ ਉਹਦਾ।
ਜੀ ਜੀ।
ਉਹਦੇ ਇੰਡੀਆ ਦੇ ਵਿੱਚ ਹੋਈ ਸੀ, ਉਹਦੇ ਨਾ ਅੱਗੇ ਸ਼ੌਂਕ ਹੁੰਦਾ ਸੀ ਮੁੰਡਿਆਂ ਨੂੰ ਗੱਡੀ ਬਲੈਕ ਰੱਖਣੇ ਆ ਸ਼ੀਸ਼ੇ ਵਗੈਰਾ, ਅਤੇ ਉਹ ਪੰਚਕੂਲੇ ਗਿਆ ਅਤੇ SSP ਨੇ ਕਿਤੇ ਨਾਕਾ ਲਾਇਆ ਹੋਇਆ ਸੀਗਾ ਅਤੇ ਉਹ ਗੱਡੀ ਭਜਾਉਣ ਲੱਗ ਗਿਆ।
ਹੂੰ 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 ਹੂੰ।
ਉਹ ਭਜਾਉਂਦੇ ਭਜਾਉਂਦੇ ਨੇ ਬੈਰੀਗੇਟ 'ਚ ਗੱਡੀ ਮਾਰ ਮੂਰ ਕੇ ਪੁਲਿਸ ਵਾਲੇ ਦੇ ਸਾਈਡ 'ਤੇ ਕਿਤੇ ਵੱਜੀ, ਉਹ ਨਿਕਲ ਗਏ।
ਅੱਛਾ। ਹੂੰ ਹੂੰ
ਹੁਣ ਜਦੋਂ SSP ਮੌਕੇ 'ਤੇ ਖੜ੍ਹਾ ਸੀ, ਫਿਰ ਹੁਣ ਐਕਸ਼ਨ ਤਾਂ ਉਹਨਾਂ ਨੇ ਲੈਣਾ ਹੀ ਸੀ, ਫਿਰ ਪੁਲਿਸ ਨੇ ਦਿਖਾਉਣਾ ਵੀ ਅਸੀਂ ਵੀ ਹੈਗੇ ਹਾਂ।
ਹੂੰ ਹੂੰ ਹੂੰ।
ਅਤੇ ਉਹ ਉਦੋਂ ਜਿਹੜਾ ਡਰਾਈਵਰ ਸੀਗਾ ਉਹ ਮਤਲਬ 17 ਕੁ ਸਾਲਾਂ ਦਾ, 17.5 ਸਾਲਾਂ ਦਾ ਹੋਊਗਾ।
ਜੀ। ਹੂੰ ਹੂੰ
ਅਤੇ ਉਦੋਂ ਜਿਹੜੀ ਚੀਜ਼ ਹੈ ਵੀ ਉਹ ਉੱਥੋਂ ਭੱਜ ਗਿਆ, ਉਹਨਾਂ ਨੂੰ ਬਾਅਦ 'ਚੋਂ ਟਰੇਸ ਕਰ ਲਏ ਨੰਬਰ ਵਗੈਰਾ, ਚਲੋ ਜੀ ਔਖਾ ਸੌਖਾ ਫੜ ਲਿਆ।
ਹੂੰ
ਅਤੇ ਕਈ ਵਾਰੀ ਇੰਡੀਆ 'ਚ ਤਾਂ ਇਹ ਹੁੰਦਾ ਨਾ, ਬੰਦਾ ਕਹਿੰਦਾ ਵੀ ਮੈਨੂੰ ਫਲਾਨਾ ਜਾਣਦਾ, ਮੈਂ ਆਪ ਹੀ ਹਾਜ਼ਰ ਹੋ ਜਾਂਦਾ, ਵੀ ਮੈਂ ਫਲਾਨਾ ਲੈ ਜਾਊਂਗਾ ਵੀ ਸ਼ਾਇਦ ਛੱਡ ਦੇਣਗੇ।
ਹੂੰ ਹੂੰ ਹੂੰ। ਹਾਂ, ਹਾਂਜੀ ਹਾਂਜੀ, ਪੇਸ਼ ਕਰਤਾ।
ਪੇਸ਼ ਕਰਤਾ, ਉਹ ਆਪ ਜਾ ਕੇ ਉੱਥੇ ਪੇਸ਼ ਹੋ ਗਿਆ। ਮੈਂ ਸਗੋਂ ਉਹਨੂੰ ਮਨਾ ਵੀ ਕੀਤਾ ਸੀ, ਮੈਂ ਤੂੰ ਜੋ ਮਰਜ਼ੀ ਹੋ ਜਾਏ ਜਾਈਂ ਨਾ, ਵੀ ਉਹ ਤਾਂ ਪਿਆਰ ਨਾਲ ਬੁਲਾਉਣਗੇ, ਫਿਰ ਬਿਠਾ ਲੈਣਗੇ।
ਹੂੰ ਹੂੰ ਹੂੰ
ਪਰ ਚਲੋ ਜੀ, ਉਹ ਫਿਰ ਉਹੀ ਸੀਗਾ ਵੀ ਜਿਹੜਾ ਉਹਨਾਂ 'ਚ ਇੱਕ 16 ਸਾਲ ਦਾ ਸੀਗਾ, ਉਹ 'ਤੇ ਵੀ ਉਹ ਅਫੈਂਸਿਸ ਦੂਜੇ ਲਾਉਣ ਲੱਗੇ ਸੀ, 307 ਵਗੈਰਾ, ਵੀ ਅੰਦਰ ਕਰ ਦਿਉ ਫਲਾਨਾ।
ਹੂੰ ਹੂੰ ਹੂੰ
ਅਤੇ ਉਹਨਾਂ ਨੇ ਉਹ ਮਤਲਬ ਛੋਟੇ ਨੂੰ ਤਾਂ ਫਿਰ ਉਹੀ ਹੈ ਵੀ ਉਹ ਦੇਖ ਲਿਆ ਵੀ ਹਾਂ ਵੀ ਚੱਲ ਵੀ ਇਹਨੂੰ ਬਾਹਲਾ ਨਹੀਂ ਕੁਛ ਕਰ ਸਕਦੇ। ਉਹ ਤਾਂ ਉੱਥੇ ਹੀ ਜਿਵੇਂ ਇੰਡੀਆ 'ਚ ਤਾਂ ਪ੍ਰੋਸੀਜਰ ਨਾਲ ਦੀ ਨਾਲ ਹੀ ਸਜ਼ਾ ਮਿਲ ਜਾਂਦੀ ਹੈ ਨਾ, ਫਟੇ ਵਾਲੀ ਮਸ਼ੀਨ ਦਿਖਾ ਕੇ ਸਾਰ ਦਿੰਦੇ ਨੇ।
ਹੂੰ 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 ਹੂੰ
ਉਹਨੂੰ ਉੱਥੋਂ ਕਰਤਾ, ਉਹ ਤਾਂ ਇੱਕ ਵਾਰ 'ਚ ਸੁਧਰ ਗਿਆ।
ਹੂੰ ਹੂੰ
ਉਹ ਵੀ ਚਲੋ 2 ਕੁ ਦਿਨ ਅੰਬਾਲਾ ਜੇਲ੍ਹ ਆਏ, ਉਹ ਵੀ 2 ਦਿਨਾਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਮਿਲਣ ਗਏ ਹਾਂ, ਜਦੋਂ ਘਰੇ ਗਏ ਹਾਂ, ਅਤੇ ਉਹ ਹਫ਼ਤਾ 10 ਦਿਨ ਖੂੰਜੇ 'ਚ ਹੀ ਬੈਠੇ ਰਹੇ ਆ, ਇੰਨੇ ਡਰ ਗਏ, ਸਹਿਮ ਗਏ।
ਹੂੰ। ਸਹਿਮ ਗਏ। ਹੂੰ
ਉਹੀ ਜੇ ਕਿਤੇ ਹੁਣ ਉਹਨਾਂ ਨੂੰ 15 ਦਿਨ ਲਵਾ ਦਿੰਦੇ, ਮਹੀਨਾ ਲਵਾ ਦਿੰਦੇ, ਕਿਤੇ ਵੱਧ ਲਵਾ ਦਿੰਦਾ ਮੈਜਿਸਟ੍ਰੇਟ ਥੋੜ੍ਹਾ ਜਿਹਾ, ਕਿਉਂਕਿ ਮੈਜਿਸਟ੍ਰੇਟ ਵੀ ਉੱਥੇ ਇੰਡੀਆ 'ਚ ਵੀ ਦੇਖਦਾ ਹੀ ਨਾ ਵੀ ਚੱਲ ਬੱਚੇ ਨੇ ਕੋਈ ਨਹੀਂ, ਉਹ ਬਚ ਗਏ।
ਹੂੰ। ਜੀ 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 ਜੀ। ਹੂੰ
ਮਤਲਬ ਉਹਨਾਂ ਨੇ ਜਦੋਂ ਇੱਕ ਵਾਰੀ ਦੇਖ ਲਿਆ, ਉਹ ਉਨੀ ਦੇਰ 'ਚ ਸਮਝ ਗਏ ਵੀ ਅੰਦਰ ਕਿੱਦਾਂ ਕਿੱਦਾਂ ਦੇ ਖਿਡਾਰੀ ਬੈਠੇ ਨੇ, ਵੀ ਬਹੁਤ ਮਾੜੀ ਹੋਊਗੀ, ਹਟ ਜਾਓ।
ਹੂੰ ਹੂੰ।
ਪਰ ਜਦੋਂ ਮਹੀਨਾ 6 ਮਹੀਨੇ ਬਾਅਦ ਮਿਲੇ, ਫਿਰ ਉਹਨਾਂ ਦਾ ਡਰ ਨਿਕਲ ਗਿਆ ਵੀ ਆਪਾਂ ਪਹਿਲਾਂ ਵੀ ਜਾ ਆਏ ਸੀ, ਹੁਣ ਵੀ ਜਾ ਆਵਾਂਗੇ।
ਹੁਣ ਕੀ ਜਾ।
ਹਾਂ, ਉਹ ਜਿਹੜੀ ਚੀਜ਼ ਹੈ, ਜੇ ਜਦ ਤੱਕ ਤੁਸੀਂ ਜੇਲ੍ਹ ਨਹੀਂ ਜਾਂਦੇ ਉਨੀ ਦੇਰ ਤੱਕ ਬੈਟਰ ਹੈ।
ਹੂੰ ਹੂੰ।
ਡਰ ਹੀ ਹੁੰਦਾ, ਇੱਕ ਵਾਰ ਤੁਹਾਡਾ ਡਰ ਖੁੱਲ੍ਹ ਗਿਆ ਫਿਰ ਤੁਸੀਂ ਜ਼ਿਆਦਾ ਹੀ ਕਰੋਗੇ, ਘੱਟ ਨਹੀਂ ਕਰੋਗੇ।
ਜਦੋਂ ਲੋਈ ਲਹਿ ਗਈ, ਉਹੀ ਗੱਲ ਆ ਫਿਰ ਤਾਂ, ਉਹੀ ਆ ਬਸ ਇੱਕ ਲੋਈ ਦਾ ਪਰਦਾ ਹੀ ਹੁੰਦਾ।
ਹਾਂਜੀ
ਜੀ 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 ਜੀ।
ਹਾਂਜੀ, ਪੜਦਾ ਹੀ ਹੁੰਦਾ।
ਸੋ ਕਾਨੂੰਨੀ ਦਾਅ ਪੇਚ ਅੱਧੇ ਘੰਟੇ 'ਚ ਲਪੇਟਣੇ ਸੌਖਾ ਕੰਮ ਨਹੀਂ ਹੈ।
ਹਾਂਜੀ
ਹਰ ਚੀਜ਼ ਤੁਸੀਂ ਵੀ ਮੈਨੂੰ ਲੱਗਦਾ 4 ਸਾਲ 5 ਸਾਲ ਪੜ੍ਹਦਿਆਂ ਨੂੰ ਲੱਗ ਗਏ ਹੋ, ਤੇ ਫੇਰ ਵੀ ਵਕੀਲ ਕਹਿੰਦੇ ਸਾਰੀ ਉਮਰ ਹੀ ਸਿੱਖਦਾ ਰਹਿੰਦਾ, ਕਿਉਂਕਿ ਕਾਨੂੰਨਾਂ 'ਚ ਪਤਾ ਤਬਦੀਲੀਆਂ ਆਉਂਦੀਆਂ ਰਹਿੰਦੀਆਂ।
ਹਾਂਜੀ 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 ਹਾਂਜੀ
ਸੋ ਤੁਸੀਂ ਇੱਥੇ ਇੱਕ ਐਜ ਏ ਬਰਿਸਟਰ ਭੂਮਿਕਾ ਨਿਭਾ ਰਹੇ ਹੋ ਜਾਂ ਆਪਣਾ ਜਿਹੜਾ ਲਾਈਫ ਸਟਾਈਲ ਸ਼ੁਰੂ ਕਰ ਚੁੱਕੇ ਹੋ। ਸੋ ਤੁਹਾਨੂੰ ਜਿਹੜੇ ਇੰਡੀਅਨ ਕਮਿਊਨਿਟੀ ਦੀਆਂ ਜਿਹੜੀਆਂ ਸਾਡੀ ਵੀ ਸ਼ੁਰੂਆਤ ਹੀ ਹੈ ਜੀ 20-30 ਸਾਲ ਦੀ ਹੈ, ਤੇ ਜਿਹੜਾ ਅਸੀਂ ਨਵੇਂ ਹੁੰਨੇ ਆ ਤਾਂ ਸਾਡੇ ਲਈ ਵੀ ਸਾਰਾ ਕੁਝ ਹੀ ਤਕਰੀਬਨ ਨਵਾਂ ਜਿਹਾ ਹੀ ਆ ਹੀ ਜਾਂਦਾ। ਸੋ ਹੁਣ ਉਮੀਦ ਆ ਵੀ ਤੁਹਾਨੂੰ ਬਹੁਤ ਜ਼ਿਆਦਾ ਇਸ ਚੀਜ਼ ਦੇ ਉੱਤੇ ਵੀ ਜਿਹੜੇ ਸੁਨੇਹੇ ਆਉਣਗੇ, ਤੁਹਾਨੂੰ ਪੁੱਛਣ ਗਿੱਛ ਹੋਊਗੀ ਇਸ ਚੀਜ਼ ਦੀ, ਤਾਂ ਤੁਸੀਂ ਵੀ ਪ੍ਰੋਫੈਸ਼ਨਲ ਸਰਵਿਸਿਜ਼ ਦੇਣੀ ਆ। ਪਰ ਤੁਹਾਨੂੰ ਕੀ ਲੱਗਦਾ ਵੀ ਇੰਡੀਆ ਨਾਲੋਂ ਕਿਤੇ ਨਾ ਕਿਤੇ ਤਾਂ ਅਸੀਂ ਪੜ੍ਹੇ ਲਿਖੇ ਵੀ ਆਏ ਆ ਇੱਥੇ, ਥੋੜ੍ਹਾ ਜਿਹਾ ਤਾਂ ਫਰਕ ਹੈਗਾ ਨਾ ਗੱਲ ਦਾ।
ਹਾਂਜੀ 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 ਹਾਂਜੀ।
ਕੁਛ ਅਸੀਂ ਕੰਮ ਦੇ ਬੋਝ ਹੇਠ ਵੀ ਹੈਗੇ ਆ, ਇਹ ਵੀ ਗੱਲ ਮੰਨਣੀ ਪਊ ਵੀ ਵਰਕ ਲੋਡ ਜਿਹੜਾ ਹੁੰਦਾ ਉਹ ਇੱਕ ਵੱਡੀ ਚੀਜ਼ ਹੁੰਦੀ ਹੈ।
ਹੂੰ ਹੂੰ।
ਤੁਹਾਨੂੰ ਲੱਗਦਾ ਵੀ ਇੰਡੀਆ ਨਾਲੋਂ ਤਾਂ ਸੁਖਾਲੇ ਰਹਾਂਗੇ ਇੱਥੇ, ਕੋਈ ਜਿਹੜਾ ਘੱਟ ਕ੍ਰਾਈਮ ਦੇ ਵਿੱਚ ਅਸੀਂ ਹਿੱਸਾ ਪਾਵਾਂਗੇ ਜਾਂ ਹੈਗਾ? ਤੁਹਾਨੂੰ ਕੀ ਲੱਗਦਾ ਆਪਣੇ ਭਾਈਚਾਰੇ ਦਾ ਹੁਣ ਤੱਕ ਦਾ ਵੀ ਕਿੰਨਾ ਕੁ ਹਿੱਸਾ ਕ੍ਰਾਈਮ 'ਚ ਕਰ ਰਿਹਾ ਆਪਣਾ ਭਾਈਚਾਰਾ?
ਨਹੀਂ, ਆਪਣੇ ਜਿੰਨਾ ਕੁ ਮੇਰਾ ਐਕਸਪੀਰੀਅੰਸ ਹੈਗਾ ਜੀ, ਆਪਣੇ ਮੋਸਟਲੀ ਜਿਵੇਂ ਤੁਸੀਂ ਕਿਹਾ ਵੀ ਟ੍ਰੈਫਿਕ ਅਫੈਂਸਿਸ 'ਚ ਕਾਫੀ ਬੰਦੇ ਆਪਣੇ ਇਨਵੋਲਵ ਹੁੰਦੇ ਆ, ਡੋਮੈਸਟਿਕ ਵਾਇਲੈਂਸ ਦਾ ਆਪਣਾ ਕਾਫੀ ਵੱਡਾ ਇਸ਼ੂ ਹੈ।
ਹੂੰ
ਅਤੇ ਇਹ ਤੋਂ ਇਲਾਵਾ ਜਿਵੇਂ ਹਜੇ ਤੱਕ ਤਾਂ ਮੋਟਰਸਾਈਕਲ ਗੈਂਗਸ ਵਗੈਰਾ 'ਚ ਨਹੀਂ ਸ਼ਾਮਲ ਹੋਏ।
ਹੂੰ
ਜਿਵੇਂ ਹੁਣ ਕੈਨੇਡਾ 'ਚ ਹੋ ਗਿਆ ਅਤੇ ਹੁਣ ਆਪਣੇ ਹੋ ਜਾਵੇ ਤਾਂ ਫਿਊਚਰ 'ਚ ਤਾਂ ਪਤਾ ਨਹੀਂ, ਕਿਉਂਕਿ ਆਪਣੇ ਥੋੜ੍ਹਾ ਡਿਫਰੈਂਟ ਟਾਈਪ ਦਾ ਇੰਡੀਆ ਦਾ ਕਨਸੈਪਟ ਹੋਰ ਹੈ।
ਹੂੰ
ਇੰਡੀਆ 'ਚ ਪੁਲਿਸ ਵਾਲੇ ਆਪਣੇ ਲੈਵਲ 'ਤੇ ਹੀ ਜੱਜ ਤੋਂ ਪਹਿਲਾਂ ਹੀ ਕਰ ਜਾਂਦੇ ਕੰਮ ਕੇ ਭੇਜ ਦਿੰਦੇ ਆ, ਜਿਹੜਾ ਠੀਕ ਵੀ ਆ ਮਾੜਾ ਵੀ ਆ, ਦੋਨੇ ਚੀਜ਼ਾਂ ਹੀ ਹੋ ਜਾਂਦੀਆਂ।
ਕਰ ਦਿੰਦੇ ਆ ਹਿਸਾਬ। ਹੂੰ ਹੂੰ
ਮਾੜਾ ਇਹ ਹੈ ਵੀ ਉਹ ਆਪ ਕਰਪਟ ਹੋ ਜਾਂਦੀ, ਜਿਹਦੇ ਕੋਲ ਪਾਵਰ ਹੁੰਦੀ ਹੈ ਅਤੇ ਕੋਈ ਰਿਸਟ੍ਰਿਕਸ਼ਨ ਨਹੀਂ, ਉਹ ਕਰਪਟ ਹੋ ਜਾਂਦਾ।
ਹੂੰ
ਅਤੇ ਚੰਗੀ ਗੱਲ ਇਹ ਹੈ ਵੀ ਲੋਕ ਡਰਦੇ ਮਾਰੇ ਪੰਗਾ ਨਹੀਂ ਲੈਂਦੇ।
ਹੂੰ ਹੂੰ ਹੂੰ
ਇੱਥੇ ਵੀ ਆਈ ਜਿਹੜਾ ਬੰਦਾ ਤਾਂ ਤਰੱਕੀ ਕਰਨਾ ਚਾਹੁੰਦਾ ਉਹਦੇ ਲਈ ਤਾਂ ਬਹੁਤ ਵਧੀਆ ਦੇਸ਼ ਹੈ, ਉਹ ਅੱਗੇ ਬਹੁਤ ਤਰੱਕੀ ਕਰ ਸਕਦਾ।
ਹੂੰ ਬਿਲਕੁਲ ਬਿਲਕੁਲ।
ਉਹਨੂੰ ਜਿਵੇਂ ਹੋਈ ਨਾ ਵੀ ਫਸਟ ਅਫੈਂਸ ਹੋ ਗਿਆ, ਗਲਤੀ ਤਾਂ ਹਰ ਇੱਕ ਤੋਂ ਹੀ ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ
ਤੁਸੀਂ ਅਫੈਂਸ ਕਰ ਰਹੇ ਨਹੀਂ ਵੀ ਕਰ ਰਹੇ, ਤੁਸੀਂ ਮਾੜਾ ਜਿਹਾ ਗੱਡੀ ਤੇਜ਼ ਹੋ ਗਈ, ਘੱਟ ਹੋ ਗਈ, ਐਕਸੀਡੈਂਟ ਹੋ ਗਿਆ, ਇਹ ਚੀਜ਼ਾਂ ਤਾਂ ਹੋ ਸਕਦੀਆਂ, ਕਿਸੇ ਨਾਲ ਵੀ ਹੋ ਸਕਦੀਆਂ ਨੇ।
ਹੂੰ ਹੂੰ
ਉਹ 'ਚ ਫਿਰ ਤੁਹਾਨੂੰ ਇਹ ਜਿਹੜੇ ਫੈਕਟਰ ਨੇ ਤੁਹਾਡੀ ਹੈਲਪ ਵੀ ਕਰਦੇ ਨੇ।
ਹੂੰ
ਰੀਹੈਬਿਲਿਟੇਸ਼ਨ ਵਾਲਾ ਹੋ ਗਿਆ, ਤੁਹਾਡੇ ਫਸਟ ਅਫੈਂਸ ਹੋ ਗਿਆ, ਤੁਸੀਂ ਅਦਰਵਾਈਜ਼ ਸਾਰਾ ਕੁਛ ਠੀਕ ਕਰ ਰਹੇ ਸੀ ਵੀ ਚਲੋ ਇੱਕਦਮ ਕੋਈ ਫੋਨ ਆ ਗਿਆ, ਕੁਛ ਹੋ ਗਿਆ, ਧਿਆਨ ਡਿਸਟਰੈਕਟ ਹੋ ਗਏ, ਬਚ ਸਕਦੇ ਹੋ, ਮਤਲਬ ਸਜ਼ਾ ਤੁਹਾਨੂੰ ਇੰਪ੍ਰਿਜ਼ਨਮੈਂਟ ਨਹੀਂ ਹੋਏਗੀ, ਚਾਂਸਿਸ ਮਤਲਬ।
ਹੂੰ ਹੂੰ ਹੂੰ। ਜੇ ਜੈਨੂਅਨ ਜਿਹਾ ਰੀਜ਼ਨ ਆ।
ਹਾਂਜੀ, ਜੈਨੂਅਨ ਜਿਹਾ ਰੀਜ਼ਨ ਹੈ।
ਹੂੰ
ਪਰ ਜਿਵੇਂ ਜੇ ਤੁਸੀਂ ਉਹੀ ਹੈ ਵੀ ਡਿਪੈਂਡ ਕਰਦਾ ਨਾ, ਕਈ ਬੰਦੇ ਉਹਨੂੰ ਕਹਿੰਦੇ ਯਾਰ ਬਚ ਗਏ ਵੀ ਜਾਨ ਬਚੀ, ਹੁਣ ਨਹੀਂ ਪੰਗਾ ਲੈਣਾ।
ਹੂੰ ਹੂੰ
ਕਈ ਬੰਦਾ ਕਹਿੰਦਾ ਯਾਰ ਇਹ ਤਾਂ ਕੋਈ ਹੈ ਹੀ ਕੁਛ ਨਹੀਂ, ਇਹ ਤਾਂ ਖੇਡ ਹੀ ਹੈ।
ਕੀ ਹੋਇਆ ਇਹ 'ਚ?
ਹਾਂਜੀ, ਉਸ ਚੀਜ਼ 'ਤੇ ਡਿਪੈਂਡ ਕਰਦਾ ਤੁਹਾਡਾ ਆਪਦਾ ਮਾਈਂਡਸੈਟ ਕਿੱਦਾਂ ਦਾ, ਉਸ ਚੀਜ਼ 'ਤੇ ਡਿਪੈਂਡ ਕਰਦਾ।
ਹੂੰ ਹੂੰ। ਚਲੋ ਜੀ, ਉਮੀਦ ਤਾਂ ਸਾਡੀ ਇਹ ਆ ਵੀ ਸਾਨੂੰ ਕਈ ਵਾਰੀ ਨਾ ਕਹਿੰਦੇ ਨਹੀਂ ਹੁੰਦੇ ਵੀ ਨਾ ਹੀ ਲੋੜ ਪਵੇ। ਮੈਂ ਬਰਿਸਟਰ ਸਾਹਿਬ ਦੇ ਬਿਜ਼ਨਸ ਨੂੰ ਧਿਆਨ 'ਚ ਨਾ ਰੱਖਦਾ ਹੋਇਆ ਸੁਸਾਇਟੀ ਦੀ ਇੱਕ ਗੱਲ ਬਾਰੇ ਸੋਚਦਾ ਤਾਂ ਇਹ ਕਹਿਣਾ ਵੀ ਸਾਨੂੰ ਇਹਨਾਂ ਦੀ ਲੋੜ ਘੱਟ ਹੀ ਪਵੇ ਤਾਂ ਹੀ ਠੀਕ ਆ, ਕਿਉਂਕਿ ਜੇ ਸਾਫ਼ ਸੁਥਰੀ ਜ਼ਿੰਦਗੀ ਅਸੀਂ ਕੱਢ ਲਾਂਗੇ, ਬਿਨਾਂ ਕਿਸੇ ਝਮੇਲੇ ਤੋਂ ਕੱਢ ਲਾਂਗੇ, ਇਹਨਾਂ ਦਾ ਤਾਂ ਰੋਜੀ ਰੋਟੀ ਦਾ ਜੁਗਾੜ ਕੋਈ ਹੋਰ ਕਰ ਦੂਗਾ ਪਰਮਾਤਮਾ ਅਕਾਲ ਪੁਰਖ। ਪਰ ਕਈ ਵਾਰੀ ਕੀ ਹੁੰਦਾ ਵੀ ਇਹਨਾਂ ਦੀ ਵੀ ਜਿਹੜੀ ਮਨਸ਼ਾ ਤਾਂ ਇਹੀ ਹੁੰਦੀ ਆ ਅਖੀਰ ਵੀ ਕਿਸੇ ਨਾ ਕਿਸੇ ਢੰਗ ਨਾਲ ਬਚਾ ਲਿਆ ਜਾਵੇ।
ਫਸਾਉਣਾ ਨਹੀਂ ਹੁੰਦਾ, ਬਚਾਉਣਾ ਹੀ ਹੁੰਦਾ ਤਕਰੀਬਨ ਇਹਨਾਂ ਦਾ ਜਿਹੜੀ ਮਨਸ਼ਾ ਹੁੰਦੀ ਆ। ਪਰ ਕੋਸ਼ਿਸ਼ ਕਰੋ ਜੀ, ਇਹ ਨੌਬਤ ਹੀ ਕਿਉਂ ਆਵੇ, ਕਿਉਂ ਅਸੀਂ ਗਲਤੀ ਕਰੀਏ ਤੇ ਕਿਉਂ ਫਿਰ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਵਿੱਚ ਦੀ ਲੰਘਣਾ ਪਵੇ। ਇਹ ਬਹੁਤ ਔਖੇ ਕੰਮ ਆ, ਗੱਲਾਂ ਕਰਨੀਆਂ ਸੌਖੀਆਂ, ਪਰ ਜਦੋਂ ਜਾ ਕੇ ਨਾ ਕਿਤੇ ਕੋਰਟ ਕਚਹਿਰੀਆਂ 'ਚ ਖੜਨਾ ਪੈਂਦਾ, ਵਕੀਲਾਂ ਕੋਲੇ ਜਾਣਾ ਪੈਂਦਾ ਤੇ ਕੰਮ ਛੱਡਣੇ ਪੈਂਦੇ ਆ, ਫੀਸਾਂ ਭਰਨੀਆਂ ਪੈਂਦੀਆਂ, ਉਦੋਂ ਜਾ ਕੇ ਪਤਾ ਲੱਗਦਾ। ਸੋ ਹਲੇ ਤੱਕ ਅਸੀਂ ਕਾਫੀ ਬਚੇ ਹੋਏ ਆ ਕਾਫੀ ਚੀਜ਼ਾਂ ਤੋਂ, ਪਰ ਜਿਹੜੇ ਆ ਅਸੀਂ ਨਿੱਕੇ ਨਿੱਕੇ ਕੰਮਾਂ 'ਚ ਜ਼ਿਆਦਾ ਉਲਝ ਗਏ ਆ, ਫੈਮਿਲੀ ਵਾਇਲੈਂਸ ਲਾਓ ਜਾਂ ਹੋਰ ਇਦਾਂ ਦੇ ਰੋਜ਼ ਕੇਸ ਆਉਂਦੇ ਆ, ਉਹਦੇ ਤੋਂ ਵੀ ਅਸੀਂ ਤਾਂ ਕਹਾਂਗੇ ਵੀ ਜਿੰਨੀ ਕੁ ਗੁਰੇਜ਼ ਹੁੰਦੀ ਆ ਗੁਰੇਜ਼ ਕਰਕੇ ਆਪਣਾ ਕਲਚਰ, ਆਪਣਾ ਵਿਰਸਾ, ਸਾਡੇ ਮਾਂ-ਬਾਪ ਨੇ ਜੇ ਸਾਡੇ ਦਾਦੇ ਦਾਦੀਆਂ ਨੇ ਨਿਭਾ ਲਈਆਂ ਤਾਂ ਅਸੀਂ ਵੀ ਨਿਭਾ ਲਈਏ, ਕੋਈ ਫਰਕ ਨਹੀਂ ਪੈਂਦਾ। ਇਹ ਥੋੜ੍ਹੇ ਜਿਹੇ ਦਿਨਾਂ ਬਾਅਦ ਸਾਰਾ ਕੁਝ ਹੋ ਜਾਂਦਾ। ਇੱਕ ਦਿਮਾਗ ਦੇ ਵਿੱਚ ਰੱਖਣ ਵਾਲੀ ਗੱਲ ਇਹ ਹੁੰਦੀ ਆ ਵੀ ਮੁਕੰਮਲ ਜਹਾਨ ਇੱਥੇ ਕਿਸੇ ਨੂੰ ਨਹੀਂ ਮਿਲਦਾ, ਤੇ ਸੋ ਇਸ ਕਰਕੇ ਜੇ ਤੁਸੀਂ ਇਹ ਨਾ ਦੇਖਿਆ ਕਰੋ ਵੀ ਮੇਰਾ ਇਦਾਂ ਸਹੀ ਨਹੀਂ ਆਇਆ, ਮੈਨੂੰ ਇੱਥੇ ਸਹੀ ਨਹੀਂ ਹੋਇਆ, ਇਦਾਂ ਮਿਲਿਆ ਹੀ ਨਹੀਂ ਕਿਸੇ ਨੂੰ, ਅੱਜ ਤੱਕ ਨਹੀਂ ਮਿਲਿਆ ਮੁਕੰਮਲ। ਤੇ ਇਸ 'ਚ ਗਾਣੇ ਵੀ ਬਣੇ ਹੋਏ ਆ ਤੇ ਭਗਤ ਕਬੀਰ ਜੀ ਨੇ ਵੀ ਬੜਾ ਵਧੀਆ ਲਿਖਿਆ ਇਹਦੇ ਵਿੱਚ ਵੀ, ਕਹਿੰਦੇ ਰੱਜ ਕੋਈ ਨਾ ਜੀਵਿਆ, ਰੱਜ ਕੇ ਇੱਥੇ ਕੋਈ ਨਹੀਂ ਜਿਉਂਦਾ। ਸੋ ਜਿੰਨਾ ਕੁ ਮਿਲਿਆ ਸ਼ੁਕਰੀਆ ਕਰਕੇ ਤੇ ਆਪਦੀ ਸਾਫ਼ ਸੁਥਰੀ ਲਾਈਫ ਕੱਢ ਲਈਏ ਨਾ ਤੇ ਚੰਗੇ ਰਹਾਂਗੇ। ਸੋ ਬਰਿਸਟਰ ਸਾਹਿਬ, ਤੁਸੀਂ ਫੇਰ ਸਟੂਡੀਓ 'ਚ ਆਏ, ਸਾਡੇ ਨਾਲ ਇੰਨੀਆਂ ਵਧੀਆ ਗੱਲਾਂ ਸਾਂਝੀਆਂ ਕੀਤੀਆਂ ਤੇ ਉਮੀਦ ਆ ਸਾਡੇ ਦਰਸ਼ਕ ਵੀ ਇਹ ਚੀਜ਼ਾਂ ਦਾ ਮਾਣਨਗੇ ਤੇ ਸਮੇਂ-ਸਮੇਂ ਸਿਰ ਜਦੋਂ ਵੀ ਕੋਈ ਅਪਡੇਟ ਆਉਂਦੀ ਆ ਸਾਨੂੰ ਜ਼ਰੂਰ ਅਪਡੇਟ ਕਰਿਆ ਕਰੋ, ਸਾਡੇ ਦਰਸ਼ਕਾਂ ਨੂੰ ਅਪਡੇਟ ਕਰਿਆ ਕਰੋ।
Thank you. ਹਾਂਜੀ,
ਸੋ ਮਿਲਦੇ ਹਾਂ ਜੀ ਫਿਰ ਅਗਲੇ ਸ਼ੋਅ 'ਚ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।